ਇੱਕ ਮੌਕਾ ਸਾਨੂੰ ਵੀ ਦੇ ਕੇ ਦੇਖ ਲਓ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਜੇ ਤੁਸੀਂ ਮੈਨੂੰ ਮੌੜ ਵਾਲਿਆਂ ਨੇ ਵਿਧਾਨ ਸਭਾ ਭੇਜਿਆ ਹੁੰਦਾ ਤਾਂ ਜਿਵੇਂ ਮੈਨੂੰ 1 ਤਰੀਕ ਨੂੰ ਘਰੇ ਘੇਰ ਲਿਆ ਸੀ, ਨਜ਼ਰਬੰਦ ਕਰ ਲਿਆ ਸੀ, ਜੇ ਮੈਂ ਵਿਧਾਨ ਸਭਾ ਗਿਆ ਹੁੰਦਾ ਉੱਥੇ ਤਾਂ ਨਹੀਂ ਮੈਨੂੰ ਰੋਕ ਸਕਦੇ ਸਵਾਲ ਜਵਾਬ ਕਰਨ ਤੋਂ।
ਨਵੀਂ ਪਾਰਟੀ ਬਾਰੇ ਸੋਚਿਆ ਜਾ ਸਕਦਾ?
ਜ਼ਰੂਰ ਬਣਾਵਾਂਗੇ, ਕਿਉਂ ਨਾ ਬਣਾਵਾਂਗੇ ਪਾਰਟੀ। ਸਾਨੂੰ ਕੀ ਹੋਇਆ, ਸਾਡੇ ਕੋਈ ਪਾਂ ਪਈ ਹੈ ਜਾਂ ਅਸੀਂ ਨਹੀਂ ਲੜ ਸਕਦੇ, ਜਾਂ ਸਾਨੂੰ ਪਤਾ ਨਹੀਂ ਕਿ ਪੰਜਾਬ ਦੇ ਹੱਲ ਮਸਲੇ ਕਿਵੇਂ ਹੋਣੇ ਆ।
ਪੰਜਾਬੀ ਇਕੱਲੇ ਮੌਕੇ ਦੇਣ ਤੇ ਕਿ ਮੌਕਾ ਦੇਈ ਚਲੋ, 5-5 ਸਾਲ ਫਿਰ ਜਾਈ ਜਾਂਦੇ ਆ, ਮੌਕਾ ਦੇਤਾ 5 ਸਾਲ ਫਿਰ ਚਲੇ ਗਏ, ਲੋਕਾਂ ਦਾ ਕੁਝ ਨਹੀਂ ਹੋਇਆ।
ਪੰਜਾਬ ਨੂੰ ਇੱਕ ਖੇਤਰੀ ਧਿਰ ਦੀ ਲੋੜ ਆ। ਸਾਡੀ ਖੇਤਰੀ ਧਿਰ ਸੀ ਸ਼੍ਰੋਮਣੀ ਅਕਾਲੀ ਦਲ।
ਉਹ ਤਾਂ ਕਹਿੰਦੇ ਅੱਜ ਵੀ ਪੰਜਾਬ ਨੂੰ ਅਸੀਂ ਬਚਾਵਾਂਗੇ, ਖੇਤਰੀ ਪਾਰਟੀ ਬਚਾ ਸਕਦੀ ਹੈ ਸੂਬੇ ਨੂੰ, ਅਸੀਂ ਬਚਾਵਾਂਗੇ।
ਉਹ ਨਹੀਂ, ਉਹ ਖੇਤਰੀ ਸੀ ਨਾ।
ਇਹ ਰੈਲੀ ਰਾਜਨੀਤਿਕ ਆ ਜਾਂ ਗੈਰ ਰਾਜਨੀਤਿਕ ਆ?
ਗੈਰ ਰਾਜਨੀਤਿਕ ਕੁਝ ਵੀ ਨਹੀਂ ਹੁੰਦਾ ਇੱਥੇ। ਸਿਆਸਤ ਆਪਾਂ ਕਹਿ ਦਿੰਦੇ ਆ ਵੀ ਇਹ ਗੈਰ ਸਿਆਸੀ ਹੈ, ਗੈਰ ਸਿਆਸੀ ਕੁਝ ਵੀ ਨਹੀਂ, ਬੰਦਾ ਕਦੇ ਗੈਰ ਸਿਆਸੀ ਹੋ ਹੀ ਨਹੀਂ ਸਕਦਾ। ਜੱਸ ਸਿਆਂ ਜੇ ਮੈਂ ਰਾਜਨੀਤੀ ਕਰਨੀ ਆ ਜਾਂ ਮੈਂ ਕੋਈ MP MLA ਬਣਨਾ ਸੀ ਜਾਂ ਬਣਨਾ ਹੈ, ਤਾਂ ਫਿਰ ਪਹਿਲਾਂ ਵੀ ਸਾਰੀਆਂ ਧਿਰਾਂ ਹੱਥ ਕੱਢਦੀਆਂ ਸੀ ਵੀ ਸਾਡੇ ਨਾਲ ਹੱਥ ਮਿਲਾ, ਸਾਡੇ ਨਾਲ ਮਿਲਾ। ਅੱਜ ਵੀ ਕਹਿੰਦੇ ਆ। ਮੈਂ ਤਾਂ ਚਾਰ ਚੁਫੇਰੋਂ ਆਫਰਾਂ ਨੇ, ਮੈਂ ਵਗ ਜਾ। ਐਡਾ ਬੁਜ਼ਦਿਲ ਆ ਪੰਜਾਬ ਦਾ ਮੁੱਖ ਮੰਤਰੀ, ਐਡਾ ਕਮਦਿਲ ਆ ਪੰਜਾਬ ਦਾ ਮੁੱਖ ਮੰਤਰੀ। ਅੱਜ ਭਗਵੰਤ ਸਿੰਘ ਤੇਰਾ ਰਾਜ ਆ, ਅੱਜ ਚੰਮਦੀਆਂ ਚਲਾ ਰਹੇ ਆ, ਕੱਲ੍ਹ ਨੂੰ ਕੋਈ ਹੋਰ ਆ ਜਾਣਾ। ਇਹਦਾ ਇੱਚ ਕਿੰਨੇ ਕੁ ਰਹੇ।
ਭਾਨੇ ਸਿੱਧੂ ਤੋਂ ਕੀ ਡਰ ਹੋ ਸਕਦਾ ਸਰਕਾਰ? ਤੁਸੀਂ ਕਿਉਂ ਇਹ ਬਣਾਉਣਾ ਚਾਹੁੰਦੇ ਹੋ ਕਿ ਸਰਕਾਰ ਨੇ ਜਾਣਬੁੱਝ ਕੇ ਪਰਚਾ ਦਰਜ ਕੀਤਾ ਹੈ?
ਮੈਨੂੰ ਫੋਨ ਆਇਆ, ਕਹਿੰਦਾ ਬਾਈ ਮੈਨੂੰ ਥਾਣੇ ਬੁਲਾ ਲਿਆ। ਮੈਂ ਵਗ ਗਿਆ ਧਨੌਲੇ ਥਾਣੇ 'ਚ। ਉੱਥੇ SHO ਮੈਨੂੰ ਪੁੱਛਿਆ, ਮੈਂ ਕਿਹਾ ਬਾਈ ਜੀ ਕਿਵੇਂ ਸੀ, ਇਹਨੂੰ ਕਾਹਦੇ ਲਈ ਲਿਆਂਦਾ? ਕਹਿੰਦਾ ਇਹਦੀ ਜਾਨ ਨੂੰ ਕੋਈ ਖਤਰਾ, ਇਹਨੂੰ ਬੰਦੇ ਮਾਰਨ ਨੂੰ ਫਿਰਦੇ ਆ, ਇਹਨੂੰ ਤਾਂ ਲਿਆਏ ਆ। ਉਹ ਮੈਨੂੰ ਵੀ ਲੱਗਿਆ, ਮੈਂ ਕਿਹਾ ਚੱਲ ਹੋਣੀ ਆ ਗੱਲਬਾਤ ਕੋਈ। ਉਹਦੇ ਭਰਾ ਦਾ ਫੋਨ ਆਇਆ ਛੋਟੇ ਦਾ, ਅਮਨੇ ਦਾ, ਉਹ ਕਹਿੰਦਾ ਬਾਈ ਉਹਨੂੰ ਲੁਧਿਆਣੇ ਭੇਜਤਾ। ਲੁਧਿਆਣੇ ਪਤਾ ਕੀਤਾ ਵੀ ਮੁਕੱਦਮਾ ਦਰਜ ਕਰਤਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. Lakha Singh Sidhana Punjab ਬਚਾਓ ਰੈਲੀ ਤੇ ਨਿਕਲੇ ਹੋਏ ਨੇ ਤੇ ਅੱਜ ਸਵੇਰੇ ਜਿਹੜਾ ਹੈਗਾ ਭਾਨੇ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਪਿਛਲੇ ਦਿਨੀ ਸਾਡੇ ਚੈਨਲ ਦੇ ਉੱਪਰ lakha Singh Sidhana ਦੀ interview ਆਉਂਦੀ ਆ, ਜਿਸ ਦੇ ਵਿੱਚ ਇਹ ਕਹਿੰਦੇ ਨੇ ਕਿ ਸਾਨੂੰ ਖਦਸ਼ਾ ਏ, ਸਾਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ, ਸਾਨੂੰ ਝੂਠੇ ਕੇਸ ਪਾ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਸਕਦਾ ਹੈ। ਪਹਿਲੀ ਪ੍ਰਤੀਕਿਰਿਆ ਇਸ ਦੇ ਉੱਪਰ ਹੀ ਲੈਣਾ ਚਾਹਾਂਗੇ ਕਿ ਭਾਨੇ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਕਹਿੰਦੀ ਹੈ ਕਿ 10,000 ਦੀ ਮੰਗ ਜਿਹੜੀ ਆ ਭਾਨੇ ਸਿੱਧੂ ਦੇ ਵੱਲੋਂ ਕੀਤੀ ਗਈ ਸੀ। ਲੱਖੇ, 10,000 ਦਾ ਇਲਜ਼ਾਮ ਜਿਹੜਾ ਭਾਨੇ ਤੇ ਲਾਇਆ ਕਿ 10,000 ਦੀ ਮੰਗ ਭਾਨੇ ਸਿੱਧੂ ਨੇ ਕੀਤੀ ਸੀ, ਕਿਸੇ ਏਜੰਟ ਜਿਹੜਾ ਹੈਗਾ ਉਹ ਤੋਂ ਮੰਗਿਆ ਸੀ।
ਜੱਸ, ਜਿਹੜਾ ਬੰਦਾ 1 ਕਰੋੜ 60 ਲੱਖ ਰੁਪਈਆ ਲੋਕਾਂ ਦਾ ਕਢਾ ਸਕਦਾ ਏਜੰਟਾਂ ਕੋਲੋਂ, ਤੁਸੀਂ ਦੇਖੋ ਵੀ ਕਿਸੇ ਦਾ 20 ਲੱਖ, ਕਿਸੇ ਦਾ 30, 40, ਪੰਜਾਬ ਦੇ ਵਿੱਚ ਕਰੋੜਾਂ ਨਹੀਂ ਅਰਬਾਂ ਰੁਪਈਆਂ ਦੀ ਲੋਕਾਂ ਨਾਲ ਠੱਗੀ ਵੱਜੀ ਹੋਈ ਹੈ।
ਉਹ ਬੰਦਾ ਕੀ 10,000 ਰੁਪਏ ਪਿੱਛੇ ਵਿਕੂਗਾ? ਜਿਹੜੀ ਹਾਸੋਹੀਣੀ ਗੱਲ ਆ। ਜਦੋਂ ਤੱਕ ਮੈਂ ਭਾਨੇ ਨੂੰ ਜਾਣਦਾ, ਮੇਰਾ ਮਿੱਤਰ ਆ, ਅਸੀਂ ਇਕੱਠੇ ਕੰਮ ਕਰਦੇ ਹਾਂ, ਭਾਵੁਕ ਹੈਗਾ, ਜਜ਼ਬਾਤੀ ਹੈ। ਮੈਂ ਰੋਕਦਾ ਵੀ ਰਹਿੰਦਾ ਵੀ ਕਈ ਵਾਰੀ ਨਾ ਤੂੰ ਸ਼ਬਦਾਵਲੀ 'ਤੇ ਕਾਬੂ ਨਹੀਂ ਪਾਉਂਦਾ ਰੱਖਦਾ। ਕਹਿ ਵੀ ਦਿੰਦਾ, ਕਹਿੰਦਾ ਬਾਈ ਮੈਨੂੰ ਕਈ ਵਾਰੀ ਖੁਦ ਨੂੰ ਨਹੀਂ ਪਤਾ ਲੱਗਦਾ ਵੀ ਮੈਂ ਕਿਸੇ ਨੂੰ ਕੀ ਬੋਲ ਜਾਂਦਾ। ਮੈਂ ਕਿਹਾ ਦੇਖੋ, ਇਹ ਜਿਹੜੀ ਸ਼ਬਦਾਵਲੀ ਹੁੰਦੀ ਹੈ, ਜਿੰਨੀ ਇਹ 'ਤੇ ਤੂੰ ਇਹ 'ਤੇ ਮਰਿਆਦਾ ਰੱਖੇਗਾ, ਸ਼ਬਦਾਂ ਨੂੰ ਸਹੀ ਤਰੀਕੇ ਨਾਲ ਬੋਲੇਗਾ, ਉਨੀ ਵਧੀਆ ਗੱਲ ਲੋਕਾਂ 'ਚ ਪੇਸ਼ ਹੁੰਦੀ ਹੈ। ਸੋ ਪਰ ਜਿਹੜੀ ਗੱਲ ਇਹ ਕਰ ਰਹੇ ਆ ਵੀ 10,000 ਰੁਪਈਆ ਜੀ ਕਿਸੇ ਨੇ ਉੱਥੇ ਸਾਡੇ ਬਾਰ 'ਚੋਂ ਇੱਕ ਬੀਬੀ ਵੱਲੋਂ ਇਹ ਦਰਖਾਸਤ ਹੈ, ਜਿਹੜਾ ਏਜੰਟ ਦਾ ਕੰਮ ਕਰਦੀ ਹੈ, ਕਿ 10,000 ਰੁਪਈਆ ਭਾਨੇ ਨੇ ਲਿਆ ਅਤੇ ਸਾਡੇ ਧਰਨਾ ਲਾ ਲਿਆ ਸੀ, ਪਹਿਲਾਂ 10,000 ਰੁਪਈਆ ਲੈ ਕੇ ਉੱਠ ਖੜਿਆ। ਤਾਂ ਮੈਂ ਕਹਿ ਸਕਦਾ ਕਿ ਭਾਨਾ 10 ਪੈਸੇ ਦਾ ਕਦੋਂ ਚਾਹ ਦਾ ਗਲਾਸ ਵੀ ਪੀਤਾ ਹੋਵੇ ਭਾਨੇ ਨੇ, ਇੰਨੇ ਰੁਪਈਏ ਭਾਨੇ ਨੇ ਕਢਾਤੇ ਹੁਣ ਤੱਕ। ਜਿਹੜੀ ਸਾਡੇ ਕੋਲ ਲਿਸਟ ਆ ਕਾਪੀ 'ਤੇ ਕਿ ਫਲਾਨੇ ਬੰਦੇ ਦੇ ਫਲਾਨੇ ਏਜੰਟ ਤੋਂ ਇੰਨੇ ਪੈਸੇ ਵਾਪਸ ਕਰਾਏ, ਫਲਾਨੇ ਦੇ ਫਲਾਨੇ ਦਾ ਇੰਨੇ ਪੈਸੇ ਵਾਪਸ ਕਰਾਏ। ਜਿਹੜਾ ਕੰਮ ਸਰਕਾਰਾਂ ਦਾ, ਤੁਸੀਂ ਦੇਖਿਆ ਪਿਛਲੀਆਂ ਸਰਕਾਰਾਂ, ਹੁਣ ਇਹ ਸਰਕਾਰ ਹੋਵੇ, ਸਰਕਾਰ ਨੇ ਕੋਈ ਏਜੰਟ ਫੜ ਕੇ ਅੰਦਰ ਦਿੱਤਾ? ਇਹ ਬਹੁਤ ਵੱਡੀਆ ਮਾਫੀਆ। ਤਾਂ ਬਾਕੀ ਮਾਫੀਆ ਦੀ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਇਹ ਕੋਈ ਨਸ਼ੇ ਵਾਲਾ ਮਾਫੀਆ, ਕੋਈ ਹੋਰ ਤਰ੍ਹਾਂ ਦੇ ਮਾਫੀਏ ਨੇ, ਉਵੇਂ ਇਹ ਵੀ ਇੱਕ ਬਹੁਤ ਵੱਡਾ ਮਾਫੀਆ ਜਿਹਦਾ ਬਹੁਤ ਵੱਡਾ ਇੱਕ ਜਾਲ ਫੈਲਾਇਆ ਹੋਇਆ ਅਤੇ ਇਹਦੀਆਂ ਜੜ੍ਹਾਂ ਸਿਆਸੀ ਧਿਰਾਂ ਨਾਲ ਵੀ ਜੁੜਦੀਆਂ ਨੇ। ਇਸੇ ਕਰਕੇ ਸਰਕਾਰਾਂ ਇਹਨਾਂ ਨੂੰ ਹੱਥ ਨਹੀਂ ਪਾਉਂਦੀਆਂ। ਲੋਕ ਬਿਲਕਦੇ ਆ, ਅਸੀਂ ਖੁਦ ਦੇਖਦੇ ਹਾਂ ਵੀ ਕਿਵੇਂ ਲੋਕ ਰੋਂਦੇ ਆ ਕੇ ਭੁੰਜੇ ਬਹਿ ਕੇ ਪੈਰ ਫੜ ਕੇ ਵੀ ਕਈ ਤਾਂ ਰੋਣ ਲੱਗ ਜਾਂਦੇ ਵੀ ਅਸੀਂ ਪੱਟੇ ਗਏ, ਸਾਡੀ 2 ਕਿੱਲੇ ਜ਼ਮੀਨ ਸੀ ਉਹ ਵਿਕ ਗਈ, ਅਸੀਂ ਮੁੰਡੇ ਦੇ ਪੈਸੇ ਭਰੇ, ਅਸੀਂ ਕੁੜੀ ਦੇ ਪੈਸੇ ਭਰੇ, ਪਰ ਠੱਗੀ ਵੱਜ ਗਈ ਸਾਡੇ ਨਾਲ। ਨਾ ਸਾਡੀ ਕੋਈ ਪੁਲਿਸ ਸੁਣਦੀ ਆ, ਨਾ ਕੋਈ MLA MP, ਕੋਈ ਸਰਕਾਰ ਸੁਣਦੀ ਆ। ਉਹ ਕੰਮ ਜਿਹੜੇ ਸਰਕਾਰ ਨੂੰ ਕਰਨੇ ਚਾਹੀਦੇ ਸੀ ਉਹ ਸਾਨੂੰ ਕਿਉਂ ਕਰਨੇ ਪੈ ਰਹੇ, ਭਾਨੇ ਨੂੰ ਕਿਉਂ ਕਰਨੇ ਪੈ ਰਹੇ ਆ? ਲੋੜ ਕਿਉਂ ਪਈ ਹੈ? ਸਰਕਾਰ ਹੀ ਕਰਦੇ ਤਾਂ। ਪਰ ਇਹ ਗੱਲਾਂ ਬਰਦਾਸ਼ਤ ਨਹੀਂ ਹੋਈਆਂ ਸਰਕਾਰ ਤੋਂ। ਉਹਨਾਂ ਨੇ ਚੱਕ ਕੇ ਭਾਨੇ ਨੂੰ ਇਸ ਮੁਕੱਦਮੇ ਦੇ ਵਿੱਚ ਅੱਜ 2 ਦਿਨਾਂ ਦਾ ਰਿਮਾਂਡ ਲੈ ਲਿਆ ਉਹਦਾ। ਅੱਛਾ, ਰਿਮਾਂਡ ਲੈ ਕੇ ਗਾਹਾਂ CI ਲਈ ਫਿਰਦੇ ਆ। ਇਹਦਾ ਮਤਲਬ ਤੋਂ ਸਰਕਾਰ ਦਾ ਜਿਹੜਾ ਚੜ੍ਹਿਆ ਹੋਇਆ ਡੰਡਾ ਹੈ ਵੀ ਇਹਨੂੰ ਉਹਦੀ ਕੁੱਟਮਾਰ ਵੀ ਕਰਨਗੇ। ਇਹ ਖਦਸ਼ਾ ਜਿਵੇਂ ਤੂੰ ਪਹਿਲਾਂ ਗੱਲ ਕੀਤੀ ਜਸ ਕਿ ਅਸੀਂ ਉਸ ਦਿਨ ਜ਼ਾਹਰ ਕੀਤਾ ਸੀਗਾ ਜਿਹਦੇ ਅਸੀਂ ਤੁਰੇ ਹਾਂ ਦਮਦਮਾ ਸਾਹਿਬ ਤੋਂ, ਕਿ ਸਾਡੀ ਯਾਤਰਾ ਨੂੰ ਇਹ ਰੋਕਣ ਦੀ ਕੋਸ਼ਿਸ਼ ਕਰਨਗੇ, ਖਲਲ ਪਾਉਣਗੇ ਹੀ ਪਾਉਣਗੇ। ਸੋ ਸਾਹਮਣੇ ਆ ਗਿਆ। ਕੱਲ੍ਹ ਅਸੀਂ ਇੱਥੋਂ ਗਏ ਪਿੰਡਾਂ 'ਚ ਬੋਲ ਕੇ, ਤਾਂ ਇਹਨੂੰ ਧਨੌਲੇ ਥਾਣੇ 'ਚ ਬੁਲਾ ਲਿਆ, ਕਹਿੰਦੇ ਤੇਰੀ ਜਾਨ ਨੂੰ ਖਤਰਾ, ਕੋਈ ਤੈਨੂੰ ਮਾਰਨ ਨੂੰ ਫਿਰਦਾ, ਤੈਨੂੰ SSP ਨੂੰ ਮਿਲਾਉਣਾ। ਮੈਨੂੰ ਫੋਨ ਆਇਆ, ਕਹਿੰਦਾ ਬਾਈ ਮੈਨੂੰ ਥਾਣੇ ਬੁਲਾ ਲਿਆ। ਮੈਂ ਵਗ ਗਿਆ ਧਨੌਲੇ ਥਾਣੇ 'ਚ। ਉੱਥੇ SHO ਮੈਨੂੰ ਪੁੱਛਿਆ, ਮੈਂ ਕਿਹਾ ਬਾਈ ਜੀ ਕਿਵੇਂ ਸੀ, ਇਹਨੂੰ ਕਾਹਦੇ ਲਈ ਲਿਆਂਦਾ? ਕਹਿੰਦਾ ਇਹਦੀ ਜਾਨ ਨੂੰ ਕੋਈ ਖਤਰਾ, ਇਹਨੂੰ ਬੰਦੇ ਮਾਰਨ ਨੂੰ ਫਿਰਦੇ ਆ, ਇਹਨੂੰ ਤਾਂ ਲਿਆਏ ਆ। ਉਹ ਮੈਨੂੰ ਵੀ ਲੱਗਾ, ਮੈਂ ਕਿਹਾ ਚੱਲ ਹੋਣੀ ਆ ਗੱਲਬਾਤ ਕੋਈ। ਤਾਂ ਉਹ ਹੱਥ ਨੇ ਜਦੋਂ ਮੈਨੂੰ ਪਤਾ ਲੱਗਿਆ, ਉਹਦੇ ਭਰਾ ਦਾ ਫੋਨ ਆਇਆ ਛੋਟੇ ਦਾ ਅਮਨੇ ਦਾ, ਉਹ ਕਹਿੰਦਾ ਬਾਈ ਉਹਨੂੰ ਲੁਧਿਆਣੇ ਭੇਜਤਾ। ਲੁਧਿਆਣੇ ਪਤਾ ਕੀਤਾ ਵੀ ਮੁਕੱਦਮਾ ਦਰਜ ਕਰਤਾ। ਧੱਕੇਸ਼ਾਹੀ ਦੇਖੋ ਵੀ ਯਾਰ, ਇੱਕ ਭਾਨੇ ਵਰਗੇ ਬੰਦਾ ਜਿਹੜਾ ਸਰਕਾਰ ਦੇ ਖਿਲਾਫ ਬੋਲਦਾ, ਇੰਨਾ ਡਰ। ਭਾਨੇ ਵਰਗੇ ਬੰਦੇ ਤੋਂ ਸਰਕਾਰਾਂ ਡਰਨ ਲੱਗ ਗਈਆਂ ਤੇ ਸਰਕਾਰਾਂ ਚੱਲਣਗੀਆਂ ਕਿਵੇਂ? ਖਹਿਰਾ ਹੋਇਆ, ਭਾਨਾ ਹੋਇਆ, ਮੇਰੇ ਵਰਗੇ ਹੋਏ, ਮੇਰੇ ਤੇ ਵੀ ਪਰਚਾ ਦਿੱਤਾ ਸੀ। ਉਹ ਸਾਨੂੰ ਬੰਦ, ਸਾਡੀ ਆਵਾਜ਼ ਬੰਦ ਕਰਾਉਣ ਦੀ ਕੋਸ਼ਿਸ਼ ਆ ਨਾ, ਜਿਹੜੇ ਮੇਰੇ ਤੇ ਵੀ ਤਰਨ ਤਾਰਨ ਚਿੱਟੇ ਦਾ ਪਰਚਾ ਦਿੱਤਾ, ਹੋਰ ਪਰਚੇ ਮੇਰੇ ਪੁਰਾਣੇ ਖੋਲ੍ਹਣ ਨੂੰ ਇਹ ਫਿਰਦੇ ਨੇ ਜਾਂ ਫੜਨ ਨੂੰ, ਜਿਵੇਂ ਮੈਂ ਉਹਦੇ ਵੀ ਕਿਹਾ ਸੀ ਵੀ ਕੋਈ ਨਾ ਕੋਈ ਉਲਝਾ ਪਾਉਣਗੇ। ਤਾਂ ਇਹ ਖੁਦ ਕਹਿੰਦੇ ਰਹੇ ਕਿ ਅਸੀਂ ਲੋਕਾਂ ਨੂੰ ਸਵਾਲ ਜਵਾਬ ਪੁੱਛਣ ਲਾਇਆ, ਲੀਡਰਾਂ ਦੇ ਅੱਗੇ ਬੋਲਣ ਲਾਏ ਨੇ ਲੋਕ। ਅੱਜ ਬੋਲਣ ਤੋਂ ਇੰਨਾ ਡਰ ਯਾਰ ਵੀ ਤੁਸੀਂ ਕਦੇ ਖਹਿਰੇ ਨੂੰ ਫੜ ਕੇ ਬੰਦ ਕਰ ਦਿੰਦੇ ਹੋ, ਖਹਿਰੇ ਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਤੁਸੀਂ ਸੁਪਰੀਮ ਕੋਰਟ ਤੱਕ ਜਾਂਦੇ ਆ, ਦਿੱਲੀਓਂ ਵਕੀਲ ਤੁਸੀਂ ਉਹ ਲੈ ਕੇ ਆਉਂਦੇ ਆ ਖਹਿਰੇ ਦੀ ਜਿਹੜੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ, ਜਿਹੜਾ ਵਕੀਲ ਇੱਕ ਘੰਟੇ ਦਾ 10-10 ਲੱਖ ਰੁਪਈਆ ਲੈਂਦਾ। ਕੋਈ ਵੇਲਾ ਸੀ ਭਗਵੰਤ ਸਿੰਘ ਕਹਿੰਦਾ ਸੀ ਕਿ ਮੁਖਤਾਰ ਅੰਸਾਰੀ ਨੂੰ ਕੈਪਟਨ ਨੇ ਪੰਜਾਬ 'ਚ ਰੱਖਿਆ, ਉਹਨੇ ਖਰਚਾ ਕੀਤਾ, ਕੈਪਟਨ ਨੇ ਪੰਜਾਬ ਦੇ ਖਜ਼ਾਨੇ 'ਚੋਂ ਉਹਦੇ ਵਕੀਲਾਂ 'ਤੇ ਉਹਦੇ ਕੇਸ ਦੀ ਪੈਰਵਾਈ ਕੀਤੀ, ਅਸੀਂ ਉਹ ਸਾਰਾ ਪੈਸਾ ਕੈਪਟਨ ਦੀ ਜੇਬ 'ਚੋਂ ਵਸੂਲਾਂਗੇ। ਹੁਣ ਤੂੰ 5 ਕਰੋੜ ਰੁਪਈਆ ਲਾਦਾ ਖਹਿਰੇ ਨੂੰ ਅੰਦਰ ਰੱਖਣ ਦੀ ਖਾਤਰ, ਉਹਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ, ਉਹ ਕੌਣ ਦੇਊਗਾ ਜੇਬ 'ਚੋਂ?
ਪਰ ਇੱਕ ਚੀਜ਼ ਹੋਰ ਵੀ ਹੈ, ਜਿਵੇਂ ਤੁਸੀਂ ਗੱਲ ਕੀਤੀ ਕਿ ਸਾਡੀ ਯਾਤਰਾ ਰੋਕਣ ਦੇ ਲਈ ਇਹ ਚੀਜ਼ਾਂ ਕੀਤੀਆਂ ਜਾ ਸਕਦੀਆਂ, ਤੁਸੀਂ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਲਾਈਵ ਹੁੰਦੇ ਹੋ ਕਿ ਸਾਡੀ ਯਾਤਰਾ ਰੋਕਣ ਦੇ ਲਈ ਖਲਲ ਜਿਹੜੀ ਹੈਗੀ ਉਹ ਪਾਈ ਗਈ ਆ। ਕੀ ਡਰ ਹੋ ਸਕਦਾ ਤੁਹਾਡੇ ਤੋਂ? ਕੀ ਡਰ ਹੋ ਸਕਦਾ? ਕੋਈ ਤੁਸੀਂ ਐਮਪੀ ਨਹੀਂ, ਕੋਈ ਤੁਸੀਂ ਐਮਐਲਏ ਨਹੀਂ, ਤੁਹਾਡੇ ਤੋਂ ਕੀ ਡਰ ਹੋ ਸਕਦਾ? ਜਾਂ ਖਾਸ ਕਰ ਭਾਨੇ ਸਿੱਧੂ ਤੋਂ ਕੀ ਡਰ ਹੋ ਸਕਦਾ ਸਰਕਾਰ ਨੂੰ?
ਮੈਂ ਉਹੀ ਹੈ ਨਾ,
ਤੁਸੀਂ ਕਿਉਂ ਇਹ ਬਣਾਉਣਾ ਚਾਹੁੰਦੇ ਹੋ ਕਿ ਸਰਕਾਰ ਨੇ ਜਾਣਬੁੱਝ ਕੇ ਪਰਚਾ ਦਰਜ ਕੀਤਾ ਹੈ?
ਜੇ ਸਰਕਾਰ ਨੂੰ ਸਾਡਾ ਡਰ ਨਹੀਂ, ਫਿਰ ਮੈਨੂੰ 1 ਤਰੀਕ ਨੂੰ ਮੇਰੇ ਘਰੇ ਨਜ਼ਰਬੰਦ ਕਿਉਂ ਕੀਤਾ ਜਾਂਦਾ ਵੀ ਲੁਧਿਆਣੇ ਨਹੀਂ ਜਾਣ ਦੇਣਾ? ਜੇ ਸਰਕਾਰ ਨੂੰ ਸਾਡਾ ਕੋਈ ਡਰ ਨਹੀਂ, ਫਿਰ ਸਰਕਾਰ ਮੇਰੇ ਤੇ ਤਰਨ ਤਾਰਨ ਚਿੱਟੇ ਦਾ ਪਰਚਾ ਕਿਉਂ ਦਿੰਦੀ ਆ? ਜੇ ਭਾਨੇ ਤੋਂ ਕੋਈ ਡਰ ਨਹੀਂ ਤਾਂ ਸਰਕਾਰ ਭਾਨੇ ਦੇ ਖਿਲਾਫ ਇੱਕ 10,000 ਵੀ ਇਹਨੇ ਪੈਸਾ ਕਿਸੇ ਤੋਂ ਮੰਗਿਆ, ਉਹ ਵੀ ਏਜੰਟ ਤੋਂ, ਉਹਦਾ ਪਰਚਾ ਕਿਉਂ ਦੇ ਰਹੇ ਆ? ਇਹ ਤੋਂ ਪਹਿਲਾਂ ਵੀ ਭਾਨੇ ਦੇ ਨਾਲ, ਚਲੋ ਜਿੱਥੇ ਦੇਖੋ ਭਾਨਾ, ਜਿੱਥੇ ਭਾਨੇ ਦੀ ਸ਼ਬਦਾਵਲੀ ਗਲਤ ਆ, ਮੈਨੂੰ ਬਹੁਤ ਵਾਰੀ ਰੋਕਦਾ ਵੀ ਹੈ, ਟੋਕਦਾ ਵੀ ਹੈ ਵੀ ਭਾਨੇ ਗਲਤ ਨਾ ਬੋਲ।
ਕਾਬੂ ਕਰ ਆਪਣੀਆਂ ਗੱਲਾਂ ਤੇ। ਪਰ ਜਿੱਥੇ ਭਾਨਾ ਸਹੀ ਕੰਮ ਕਰ ਰਿਹਾ, ਭਾਨਾ ਅੱਜ ਲੋਕਾਂ ਨਾਲ ਕਿ ਟੋਲ ਤੇ ਰੌਲਾ ਪੈਂਦਾ ਤਾਂ ਭਾਨਾ ਖੜਦਾ ਹੈ, ਕਿਸਾਨੀ ਮੋਰਚੇ ਦੀ ਗੱਲ ਕਰਦੀ ਹੁੰਦੀ ਹੈ ਤਾਂ ਭਾਨਾ ਕਰਦਾ, ਕਿਤੇ ਕਿਸੇ ਨਾਲ ਧੱਕਾ ਹੁੰਦਾ ਭਾਨਾ ਉੱਥੇ ਜਾ ਕੇ ਬੋਲਦਾ ਖੜਦਾ। ਅਸੀਂ ਆਪ ਵੀ ਜੇ ਇੰਨੀਆਂ, ਮੈਂ ਕਹਿੰਦਾ ਇੰਨੀਆਂ ਯਾਰ, ਐਡਾ ਬੁਜ਼ਦਿਲ ਆ ਪੰਜਾਬ ਦਾ ਮੁੱਖ ਮੰਤਰੀ, ਐਡਾ ਕਮਦਿਲ ਆ ਪੰਜਾਬ ਦਾ ਮੁੱਖ ਮੰਤਰੀ, ਜਾਂ ਇੰਨਾ ਆਪਣੇ ਆਪ ਨੂੰ ਇਹ ਅਸੁਰੱਖਿਅਤ ਮਹਿਸੂਸ ਕਰਦਾ ਕਿ ਯਾਰ ਚਾਰ ਬੰਦੇ ਉੱਠ ਕੇ ਬੋਲਣਗੇ। ਅਸਲ ਇਹ ਸੋਸ਼ਲ ਮੀਡੀਆ ਦੀ ਬਣੀ ਹੋਈ ਸਰਕਾਰ ਆ, ਉੱਥੋਂ ਹੀ ਇੱਕ ਹਵਾ ਇਹਨਾਂ ਨੇ ਵਰਤਾਂਤ ਸਿਰਜਿਆ ਤੇ ਬਣ ਗਏ। ਉੱਥੋਂ ਇਹਨਾਂ ਨੂੰ ਡਰ ਲੱਗਦਾ ਵੀ ਯਾਰ ਕਿਤੇ ਐਂ ਨਾ ਲੋਕ, ਇਹ ਲੋਕਾਂ ਦਾ ਮਾਹੌਲ ਸਾਡੇ ਖਿਲਾਫ। ਯਾਰ ਤੁਸੀਂ ਕੰਮ ਕਰੋ, ਤੁਸੀਂ ਦਿਖਾਓ ਲੋਕਾਂ ਨੂੰ। ਮੈਂ ਕਹਿੰਦਾ ਵੀ ਤੁਸੀਂ ਇੰਨੇ ਇੰਨੇ ਪੈਸੇ ਜ਼ਮਾਨਤਾਂ ਰੱਦ ਕਰਾਉਣ ਤੇ ਲਾ ਰਹੇ, ਇੰਨਾ ਜ਼ੋਰ ਲਾ ਰਿਹਾ ਤੁਸੀਂ ਪੰਜਾਬ ਦੇ ਹੱਕਾਂ ਲਈ ਬੋਲਣ ਵਾਲੇ ਬੰਦਿਆਂ ਨੂੰ ਬੰਦ ਕਰਨ ਦੇ ਲਈ, ਜੇਲ੍ਹਾਂ 'ਚ ਡੱਕਣ ਦੇ ਲਈ, ਇੰਨਾ ਜ਼ੋਰ ਚਿੱਟੇ ਵਾਲੇ ਚਿੱਟਾ ਰੋਕਣ ਤੇ ਲਾ ਦੇਣਾ, ਇੰਨਾ ਜ਼ੋਰ ਕੋਈ ਜਿਹੜੀ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਦੀ ਉਹਨਾਂ ਦੇ ਇਨਸਾਫ ਲਈ ਲਾ ਦੇਣ, ਇੰਨਾ ਜ਼ੋਰ ਕੋਈ ਪੰਜਾਬ ਨੂੰ ਲੀਹ ਤੇ ਲਿਆਉਣ ਖਾਤਰ ਲਾ ਦੇਣ, ਜਿੰਨਾ ਜ਼ੋਰ ਇਹਨਾਂ ਦਾ ਆਵਾਜ਼ਾਂ ਬੰਦ ਕਰਨ ਤੇ ਲੱਗਿਆ ਹੋਇਆ। ਤੁਹਾਡੇ ਵਰਗੇ ਮੀਡੀਆ ਨੂੰ ਇਹਨਾਂ ਨੇ ਬੰਦ ਕੀਤਾ, ਜਿਹੜਾ ਕੋਈ ਬੰਦਾ ਬੋਲਣ ਵਾਲਾ ਸੀਗਾ ਕੋਈ ਚੈਨਲ, ਉਹ ਇਹਨਾਂ ਨੇ ਰੀਚਾਂ ਘਟਾ, ਪਰਚੇ ਪਵਾ, ਬਾਕੀ ਕੁਝ ਖਰੀਦ ਲਿਆ, ਜਾਣੀ ਕਿਸ ਤਰੀਕੇ ਨਾਲ ਲੱਗੇ ਹੋਏ ਨੇ। ਹੁਣ ਇਹ ਗੱਲ ਜਿਹੜੀ ਹੈਗੀ ਆ ਵੀ ਇਹ ਕਿੰਨਾ ਚਿਰ, ਅੱਜ ਭਗਵੰਤ ਸਿੰਘ ਤੇਰਾ ਰਾਜ ਆ, ਅੱਜ ਚੰਮਦੀਆਂ ਚਲਾ ਰਿਹਾ, ਕੱਲ੍ਹ ਨੂੰ ਕੋਈ ਹੋਰ ਆ ਜਾਣਾ। ਇਹਦਾ ਇੱਥੇ ਕਿੰਨੇ ਕੁ ਰਹੇ ਜਿਨ੍ਹਾਂ ਨੇ ਲੋਕਾਂ ਦੇ ਜ਼ੁਲਮ ਕੀਤਾ। ਬਾਦਲਾਂ ਦੀ ਗੱਲ ਹੋਰ, ਕਾਂਗਰਸੀਆਂ ਦੀ ਗੱਲ, ਝੂਠੇ ਮੁਕੱਦਮੇ ਦਰਜ ਹੁੰਦੇ ਰਹੇ, ਬੜਾ ਕੁਛ ਧੱਕਾ ਵੀ ਹੋਇਆ ਲੋਕਾਂ ਨਾਲ, ਬਹੁਤ ਜ਼ਿਆਦਤੀਆਂ ਹੋਈਆਂ, ਲੋਕਾਂ ਨੇ ਮਸਲ ਤੇ ਮਿਲਾਤੇ ਮਿੱਟੀ 'ਚ। ਹੁਣ ਤੈਨੂੰ ਵੀ ਲੋਕ ਬਖਸ਼ਣਗੇ। ਹੁਣ ਆਹ ਜਿਹੜਾ ਆਹ ਮਾਹੌਲ ਆ, ਮੈਂ ਕਹੂੰਗਾ ਕੈਮਰਾ ਦਿਖਾ ਦੀ ਇੱਕ ਵਾਰੀ ਮੇਰਾ ਵੀਰ ਕੈਮਰੇ ਵਾਲਾ। ਅਸੀਂ ਕੁਸਲੇ ਪਿੰਡ ਬੈਠੇ ਹਾਂ, ਰਾਤ ਹੋਈ ਵੀ ਆ, ਅਸੀਂ ਗੁਰੂ ਘਰ 'ਚ ਬੈਠੇ ਹਾਂ, ਆਹ ਸਾਰੇ ਉਹ ਨੌਜਵਾਨ ਬੈਠੇ ਨੇ ਇਸ ਨਗਰ ਦੇ, ਕੁਸਲੇ ਪਿੰਡ ਦੇ, ਇਹਨਾਂ ਕੋਲ ਰਾਤ ਕੱਟਣੀ ਆ ਅਸੀਂ। ਅਸੀਂ ਵਿਚਾਰਾਂ ਸਾਂਝੀਆਂ ਕਰਨੀਆਂ ਨੇ, ਸੰਵਾਦ ਰਚਾਉਣਾ ਵੀ ਯਾਰ ਪੰਜਾਬ ਦੇ ਵਿੱਚ ਪਾਣੀਆਂ ਦੇ ਮਸਲੇ ਨੇ, ਬੋਲੀ ਦੇ ਮਸਲੇ ਨੇ, ਇਤਿਹਾਸ ਦੇ ਮਸਲੇ ਨੇ, ਪ੍ਰਵਾਸ ਦੇ ਮਸਲੇ ਨੇ, ਨਸ਼ੇ ਦੇ ਮਸਲੇ ਨੇ, ਬੇਰੁਜ਼ਗਾਰੀ ਦਾ ਮਸਲਾ ਹੈ, ਸਾਡੀਆਂ ਜ਼ਮੀਨਾਂ ਖੋਹਣ ਦੀ ਜਿਹੜੀ ਤਿਆਰੀ ਹੋ ਰਹੀ ਹੈ, ਕਿੰਨੇ ਤਮਾਮ ਮਸਲੇ ਨੇ ਪੰਜਾਬ ਨੂੰ ਘਿਰਿਆ ਹੋਇਆ ਚਾਰ ਚੁਫੇਰੋਂ। ਅਸੀਂ ਉਹਨਾਂ ਦੇ ਵਿਚਾਰ ਕਰਨ ਬੈਠੇ ਹਾਂ ਅੱਜ। ਅਸੀਂ ਰਾਤ ਨੂੰ ਕਿਉਂ ਬਹਿੰਦੇ ਹਾਂ? ਜਿੱਥੇ ਰਾਤ ਪੈਂਦੀ ਆ ਉੱਥੇ ਰਾਤ ਰੁਕਦੇ ਹਾਂ, ਲੋਕਾਂ ਨਾਲ ਵਿਚਾਰ ਵਟਾਂਦਰਾ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਆਮ ਤੌਰ 'ਤੇ ਕੀ ਹੁੰਦਾ, ਬੰਦਾ ਆਉਂਦਾ ਬੋਲ ਕੇ ਤੁਰ ਜਾਂਦਾ, ਲੋਕ ਸੁਣ ਕੇ ਤੁਰ ਜਾਂਦੇ ਆ। ਅਸੀਂ ਕਹਿੰਦੇ ਅਸੀਂ ਬੋਲ ਕੇ ਨਹੀਂ ਤੁਰਨਾ ਅਤੇ ਲੋਕਾਂ ਨੂੰ ਗੱਲਾਂ ਸੁਣਾ ਕੇ ਨਹੀਂ ਜਾਣੀਆਂ, ਲੋਕਾਂ ਦੀਆਂ ਸੁਣ ਕੇ ਵੀ ਜਾਣੀਆਂ। ਇਹਨਾਂ ਦੇ ਅੰਦਰ ਬਹੁਤ ਜ਼ਿਆਦਾ ਹੁਨਰ ਪਿਆ ਹੋਣਾ ਨੌਜਵਾਨਾਂ ਦੇ ਅੰਦਰ, ਇਹਨਾਂ ਦੀ ਆਪਣੀ ਸੋਚ ਹੈ। ਜੋ ਮੈਨੂੰ ਇਹਨਾਂ ਕੋਲ ਸਿੱਖਣ ਨੂੰ ਮਿਲੂਗਾ ਉਹ ਮੇਰੇ ਕੋਲ ਵੀ ਨਹੀਂ ਹੋਣਾ, ਹੈ ਨਾ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕੁਛ ਕਹੀਏ ਕੁਛ ਸੁਣੀਏ, ਅਸੀਂ ਕਹਿਣ ਵੀ ਆਏ ਹਾਂ, ਸੁਣਨ ਵੀ ਆਏ ਹਾਂ। ਇਹ ਬਰਦਾਸ਼ਤ ਨਹੀਂ ਹੁੰਦੀ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਪਿੰਡਾਂ 'ਚ, ਤੁਸੀਂ ਦਿਨੇ ਦੇਖਣਾ ਹੁੰਦਾ ਕਿਵੇਂ ਇਕੱਠ ਵੀ ਹੋ ਰਹੇ ਨੇ ਲੋਕ। ਮੈਂ ਇੱਕ ਪਿੰਡ 1 ਘੰਟੇ ਤੋਂ ਲੈ ਕੇ 1.25 ਘੰਟੇ ਤੱਕ ਬੋਲਦਾ, ਇੰਨੀ ਠੰਡ ਆ, ਉਹਦੇ ਬਾਵਜੂਦ ਵੀ ਐਨ ਕੋਈ ਬੰਦਾ, ਇੱਕ ਵੀ ਬੰਦਾ ਹਿੱਲ ਕੇ ਨਹੀਂ ਜਾਂਦਾ, ਕੰਮ ਨਹੀਂ ਕਰਨ ਨੂੰ ਜਾਂਦਾ। ਆ ਇੰਨੇ ਬੈਠੇ ਆ, ਰਾਤ ਹੋਈ ਵੀ ਹੈ, ਠੰਡ ਦਾ ਮੌਸਮ ਆ, ਕੋਈ ਧੂੰਈ ਨਹੀਂ ਪਾਈ, ਬੈਠੇ ਆ ਨਾ। ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ ਯਾਰ। ਯਾਰ ਇੱਕ ਪਾਸੇ ਤੁਸੀਂ ਕਹਿੰਦੇ ਲੋਕਤੰਤਰ ਆ, ਹਰ ਬੰਦੇ ਨੂੰ ਇੱਥੇ ਆਪਣਾ ਹੱਕ ਹੈ। ਦੂਜੇ ਪਾਸੇ ਹੁਣ ਕੇਜਰੀਵਾਲ ਕਹੀ ਜਾਂਦਾ ਕਿ ਈਡੀ ਹੈ ਜਿਹੜੀ, ਉਹ ਤਾਂ ਜੀ ਜਿਹੜੇ ਬੰਦੇ ਹੈ ਉਹਨਾਂ ਨੂੰ ਡਰਾ ਕੇ, ਧਮਕਾ ਕੇ, ਕੁੱਟ ਕੇ ਸਾਡੇ ਖਿਲਾਫ ਬਿਆਨ ਦਵਾ ਰਹੀ ਹੈ। ਉੱਥੇ ਤੁਸੀਂ ਚੀਕਾਂ ਮਾਰਦੇ ਹੋ ਵੀ ਈਡੀ ਸਾਡੇ ਮਗਰ ਪਾਈ ਹੋਈ ਹੈ ਮੋਦੀ ਦੀ। ਇੱਥੇ ਜੋ ਪੰਜਾਬ ਤੁਸੀਂ ਧੱਕਾ ਕਰ ਰਹੇ ਹੋ ਉਸ ਨੂੰ ਦਿਖਦਾ ਨਹੀਂ।
ਲੇਕਿਨ ਤੁਸੀਂ ਆਪਣੀ ਰੈਲੀ ਦੀ ਗੱਲ ਕਰੀ ਆ, ਇੱਕ ਸਵਾਲ ਜ਼ਰੂਰ ਲੈਣਾ ਚਾਹੂੰਗਾ, ਇਹ ਰੈਲੀ ਰਾਜਨੀਤਿਕ ਆ ਜਾਂ ਗੈਰ ਰਾਜਨੀਤਿਕ ਆ?
ਗੈਰ ਰਾਜਨੀਤਿਕ ਕੁਝ ਵੀ ਨਹੀਂ ਹੁੰਦਾ ਇੱਥੇ। ਸਿਆਸਤ ਆਪਾਂ ਕਹਿ ਦਿੰਦੇ ਆ ਵੀ ਇਹ ਗੈਰ ਸਿਆਸੀ ਹੈ, ਗੈਰ ਸਿਆਸੀ ਕੁਝ ਵੀ ਨਹੀਂ। ਬੰਦਾ ਕਦੇ ਗੈਰ ਸਿਆਸੀ ਹੋ ਹੀ ਨਹੀਂ ਸਕਦਾ। ਤੁਸੀਂ ਘਰ ਦੇ ਵਿੱਚ ਵੀ ਸਿਆਸਤ ਕਰਦੇ ਹੋ। ਮੰਨ ਲਓ ਇੱਕ ਬੰਦਾ, ਉਹ ਬੰਦੇ ਦੇ 2 ਜਾਂ 3 ਜਵਾਕ ਆ ਜਾਂ ਮੁੰਡੇ ਆ ਜਾਂ ਕੁੜੀਆਂ, ਉਹ ਬੰਦਾ ਉੱਥੇ ਵੀ ਸਿਆਸਤ ਨਾਲ ਆਪਣਾ ਘਰ ਚਲਾਉਂਦਾ ਵੀ ਕਿਹੜੇ ਮੁੰਡੇ ਨੂੰ ਕਿਵੇਂ ਖੁਸ਼ ਰੱਖਣਾ, ਕਿਹੜੇ ਨੂੰ ਕਿਵੇਂ ਖੁਸ਼ ਰੱਖਣਾ, ਕਿਹੜੀ ਨੂੰਹ ਨੂੰ ਕਿਵੇਂ, ਕਿਹੜੀ ਨੂੰਹ ਨੂੰ ਕਿਵੇਂ, ਕਿਹੜੀ ਧੀ ਨੂੰ ਕਿਵੇਂ, ਕਿਹੜੀ ਧੀ ਨੂੰ ਕਿਵੇਂ। ਬੰਦਾ ਪਰਿਵਾਰ ਦੇ ਵਿੱਚ ਜੇ 5 ਜਾਂ 7 ਜਾਂ 10 ਮੈਂਬਰ ਹੈ, ਉੱਥੇ ਵੀ ਜਿਹੜਾ ਕਬੀਲਦਾਰ ਬੰਦਾ ਹੁੰਦਾ, ਜਿਹੜਾ ਮੋਢੀ ਬੰਦਾ ਹੁੰਦਾ ਘਰ ਦਾ, ਉਹ ਵੀ ਸਿਆਸਤ ਨਾਲ ਹੀ ਆਪਣਾ ਘਰ ਚਲਾਉਂਦਾ। ਤੁਹਾਡੇ ਘਰ ਵੀ ਸਿਆਸਤ ਨਾਲ ਚੱਲਦੇ ਆ, ਤੁਹਾਡੇ ਪਿੰਡ ਵੀ ਸਿਆਸਤ ਨਾਲ ਚੱਲਦੇ ਆ। ਤੇ ਗੈਰ ਸਿਆਸੀ ਕਿੱਥੇ ਹੋ ਗਿਆ ਇਹ ਗੈਰ? ਬਾਕੀ ਰਹੀ ਗੱਲ ਇਹਦੀ, ਤਾਂ ਇਹ ਮੈਂ ਅੱਜ ਦਾ ਨਹੀਂ ਨਿਕਲਿਆ ਹੋਇਆ ਵੀ ਮੈਂ ਤਾਂ ਜੀ ਆ 5-6 ਦਿਨ ਤੋਂ ਹੀ ਤੁਰਿਆ। ਮੈਂ ਤਾਂ 2 ਮਹੀਨੇ ਬੈਠਾ ਰਿਹਾ ਸੀ ਫਿਰੋਜ਼ਪੁਰ ਘੱਲ ਖੁਰਦ ਮੋਰਚੇ 'ਚ, ਪਾਣੀ ਦੇ ਨਹਿਰਾਂ ਦਾ ਮੋਰਚਾ ਲੱਗਿਆ। ਮੈਂ ਤਾਂ 6 ਮਹੀਨੇ ਘਰ ਛੱਡੀ ਰੱਖਿਆ ਜਦੋਂ ਮੇਰੇ ਦਿੱਲੀ ਪਰਚਾ ਹੋਇਆ। 12-13 ਮਹੀਨੇ ਉਸ ਮੋਰਚੇ 'ਚ ਵੀ ਡਟੇ ਰਹੇ ਆ। ਮੈਂ ਤਾਂ ਜੇਲ੍ਹ ਕੱਟ ਕੇ ਆਇਆ ਪੰਜਾਬੀ ਬੋਲੀ ਦੀ ਖਾਤਰ, ਮੈਂ ਤਾਂ ਉਹਦੇ ਵੀ ਘਰ ਛੱਡ ਕੇ ਰੱਖਿਆ। ਮੈਂ 12 'ਚ ਵੀ ਚੋਣ ਲੜੀ ਹੈ, ਮੈਂ 22 'ਚ ਵੀ ਲੜੀ ਹੈ, ਤੇ ਮੇਰਾ 24 ਦਾ ਵੀ ਐਲਾਨ ਆ ਵੀ ਲੜਨੀ ਆ। ਮੈਂ ਤਾਂ ਸੋਚ ਲੈ ਕੇ ਜਾ ਰਿਹਾ, ਮੈਂ ਨਹੀਂ ਕਦੇ ਮੁੱਕਰਦਾ। ਮੇਰੀ ਸੋਚ ਹੈ, ਮੈਂ ਇੱਕ ਆਪਣਾ ਆਈਡੀਆ ਰੱਖ ਲਿਆ ਲੋਕਾਂ ਦੇ ਵਿੱਚ ਵੀ ਯਾਰ ਆਹ ਸਾਡੇ ਮੁੱਦੇ ਨੇ, ਆਹ ਇਹਨਾਂ ਦੇ ਹੱਲ ਨੇ। ਮੈਂ ਇਕੱਲੇ ਮੁੱਦੇ ਨਹੀਂ ਦੱਸ ਰਿਹਾ ਜਾ ਕੇ ਪਿੰਡਾਂ 'ਚ ਵੀ ਯਾਰ ਆਹ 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 ਉਹਨਾਂ ਦਾ ਹੱਲ ਕੀ ਆ, ਅਸੀਂ ਇਹ ਵੀ ਨਾਲ ਸਾਂਝਾ ਕਰ ਰਹੇ ਹਾਂ ਲੋਕਾਂ ਦੇ।
ਜਿਵੇਂ ਨਾਮ ਵੀ ਆ ਕਿ ਪੰਜਾਬ ਬਚਾਓ ਰੈਲੀ, ਇੱਕ ਸਵਾਲ ਜ਼ਰੂਰ ਲੈਣਾ ਚਾਹੂੰਗਾ ਕਿ ਪੰਜਾਬ ਉਦੋਂ ਯਾਦ ਕਿਉਂ ਆਉਂਦਾ ਲੱਖੇ ਜਦੋਂ ਕੋਈ ਸੱਤਾ ਦੇ ਵਿੱਚ ਨਹੀਂ ਆਉਂਦਾ? ਚਾਹੇ ਤੁਹਾਡੀ ਗੱਲ ਆ, ਤੁਸੀਂ ਵੀ ਹੁਣ ਸੱਤਾ ਦੇ ਵਿੱਚ ਨਹੀਂ, ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਸ਼੍ਰੋਮਣੀ ਸੁਖਬੀਰ ਸਿੰਘ ਬਾਦਲ ਵੀ ਫਰਵਰੀ ਦੇ ਵਿੱਚ ਨਿਕਲ ਰਹੇ ਨੇ ਪੰਜਾਬ ਬਚਾਓ ਰੈਲੀ ਤੇ। ਇਹ ਪੰਜਾਬ ਦੀ ਯਾਦ ਉਦੋਂ ਕਿਉਂ ਆਉਂਦੀ ਆ, ਜਾਂ ਇਹਨਾਂ ਮੁੱਦਿਆਂ ਦੀ, ਇਹਨਾਂ ਹੱਲ ਦੀ ਗੱਲ ਉਦੋਂ ਯਾਦ ਕਿਉਂ ਆਉਂਦੀ ਆ ਜਦੋਂ ਬੰਦੇ ਦੇ ਕੋਲੇ ਕੁਰਸੀ ਜਿਹੜੀ ਹੈਗੀ ਉਹ ਨਹੀਂ ਹੁੰਦੀ?
ਪਹਿਲੀ ਗੱਲ, ਬਾਦਲਾਂ ਦੀ ਉਜਾੜਨ ਵਾਲੇ ਹੁਣ ਪੰਜਾਬ ਬਚਾਉਣ ਤੁਰ ਪਏ। ਉਹ ਲੋਕ ਜਾਣਦੇ ਆ ਤੁਸੀਂ ਕੈਸਾ ਰਾਜ ਕੀਤਾ, ਕਿਵੇਂ ਪੰਜਾਬ ਨੂੰ ਉਜਾੜਿਆ। ਅਗਲੀ ਗੱਲ ਰਹੀ ਯਾਦ ਆਉਣ ਦੀ ਜਾਂ ਰਾਜਨੀਤੀ ਕਰਨ ਦੀ। ਜੱਸ ਸਿਆਂ, ਜੇ ਮੈਂ ਰਾਜਨੀਤੀ ਕਰਨੀ ਆ ਜਾਂ ਮੈਂ ਕੋਈ MP MLA ਬਣਨਾ ਸੀ ਜਾਂ ਬਣਨਾ ਹੈ, ਤਾਂ ਫਿਰ ਪਹਿਲਾਂ ਵੀ ਸਾਰੀਆਂ ਧਿਰਾਂ ਹੱਥ ਕੱਢਦੀਆਂ ਸੀ ਵੀ ਸਾਡੇ ਨਾਲ ਹੱਥ ਮਿਲਾ, ਸਾਡੇ ਨਾਲ ਮਿਲਾ। ਅੱਜ ਵੀ ਕਹਿੰਦੇ ਆ। ਮੈਂ ਤਾਂ ਚਾਰ ਚੁਫੇਰੋਂ ਆਫਰਾਂ ਨੇ, ਮੈਂ ਵਗ ਜਾ। ਮੈਂ ਤਾਂ ਝਾੜੂ ਵਾਲੇ ਵੀ ਟਿਕਟ ਦਿੰਦੇ ਸੀ, ਮੈਨੂੰ ਤਾਂ ਕਾਂਗਰਸੀ ਚੰਨੀ ਸਾਹਿਬ ਨੇ ਕਿਹਾ ਕਿ ਆ ਜਾ ਤੂੰ ਦੱਸ ਸਾਡੇ ਨਾਲ ਮਿਲਾ ਹੱਥ, ਬੋਲ ਕਿੱਥੋਂ ਟਿਕਟ ਲੈਣੀ ਹੈ, ਹਨਾ। ਤਾਂ ਜਿਹੜਾ ਤੁਸੀਂ ਗੱਲ ਜੋ ਉੱਥੋਂ ਤੱਕ ਹੀ ਖੜੀ ਹੁੰਦੀ ਤਾਂ ਮੈਂ ਕਿਸੇ ਨਾਲ ਵੀ ਹੱਥ ਮਿਲਾ ਕੇ ਅੱਜ ਨੂੰ ਬਣ ਜਾਂਦਾ। ਪਰ ਮੈਂ ਇੱਕ ਗੱਲ ਲੋਕਾਂ 'ਚ ਲੈ ਕੇ ਜਾ ਰਿਹਾ ਵੀ ਦੇਖੋ ਮੇਰੇ ਮੁੱਦੇ ਆਹ ਨੇ, ਮੈਂ ਤੁਹਾਡੇ 'ਚ ਇੱਕ ਚੇਤਨਤਾ ਭਰਨ ਆ ਰਿਹਾ, ਇੱਕ ਜਾਗਰਤੀ ਭਰਨ ਆ ਰਿਹਾ। ਮੈਂ ਤੁਹਾਨੂੰ ਦੱਸਣ ਆ ਰਿਹਾ ਜਿੰਨੀ ਕਿ ਮੈਨੂੰ ਸਮਝ ਹੈ ਕਿ ਨਿਊ ਵਰਲਡ ਆਰਡਰ ਕੀ ਨੇ, ਨਿਊ ਐਜੂਕੇਸ਼ਨ ਪਾਲਿਸੀ ਕੀ ਹੈ, ਬੋਲੀ ਕਿਵੇਂ ਮਾਰ ਰਹੇ ਨੇ, ਪਾਣੀ ਕਿਵੇਂ ਬਰਬਾਦ ਕਰ ਰਹੇ ਨੇ, ਪ੍ਰਵਾਸ ਕਿਵੇਂ ਹੋ ਰਹੇ ਨੇ, ਇਹ ਸਾਰੀਆਂ ਉਹ ਗੱਲਾਂ ਨੇ, ਜ਼ਮੀਨਾਂ ਤੁਹਾਡੀਆਂ ਕਿਵੇਂ ਖੋਹਣੀਆਂ ਨੇ, ਬੇਰੁਜ਼ਗਾਰੀ ਤੁਹਾਡੇ ਕਿਵੇਂ ਵਧਾਈ ਹੈ। ਇਹ ਮੈਂ ਚਾਹੁੰਦਾ ਵੀ ਹਰ ਬੰਦੇ ਦੇ ਅੰਦਰ ਉਹਦੀ ਨੈਤਿਕਤਾ ਜਿਹੜੀ, ਉਹਦੀਆਂ ਕਦਰਾਂ ਕੀਮਤਾਂ ਜਿਹੜੀਆਂ ਉਹ ਉੱਪਰ ਚੱਕੀਆਂ ਜਾਣ। ਹਰ ਬੰਦਾ ਉੱਠ ਕੇ ਸੋਚੇ ਕਿ ਯਾਰ ਨਹੀਂ, ਪੰਜਾਬ ਨੂੰ ਕੋਈ lakha sidhana ਨਹੀਂ ਉੱਠ ਕੇ ਬਚਾਊਗਾ, ਪੰਜਾਬ ਨੂੰ ਮੈਂ ਉੱਠ ਕੇ ਬਚਾਊਂਗਾ। ਮੈਂ ਇਹ ਚੀਜ਼ ਤਿਆਰ ਕਰਨਾ ਚਾਹੁੰਦਾ ਪੰਜਾਬ ਦੀ, ਖਾਸ ਕਰਕੇ ਨੌਜਵਾਨੀ 'ਚ।
ਪਰ lakha sidhana ਤੇ ਵਿਸ਼ਵਾਸ ਕਿਉਂ ਕਰਨ ਲੋਕ? ਪਹਿਲਾਂ ਵੀ ਕਰਕੇ ਦੇਖ ਲਿਆ, ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਈ, ਉਹਨਾਂ ਨੇ ਵੀ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਸਹੁੰ ਖਾਧੀ ਸੀ, ਉਸ ਤੋਂ ਬਾਅਦ ਭਗਵੰਤ ਸਿੰਘ ਮਾਨ ਦੀ ਗੱਲ ਕਰ ਲਈਏ, ਹੁਣ ਲੱਖੇ ਤੇ ਵਿਸ਼ਵਾਸ ਕਿਉਂ ਕਰਨ?
ਦੇਖੋ, ਲੱਖਾ ਕੋਈ ਰੱਬ ਤਾਂ ਹੈ ਨਹੀਂ ਵੀ ਲੱਖਾ ਕੋਈ ਲੋਕਾਂ ਨੂੰ ਛਾਤੀ ਪਾੜ ਕੇ ਦਿਖਾ ਦੂਗਾ ਵੀ ਲੱਖਾ ਅੰਦਰੋਂ ਕੀ ਆ। ਪਰ ਮੈਂ ਤਾਂ ਇੱਕ ਗੱਲ ਇਹ ਕਹਿਣਾ ਵੀ ਤੁਸੀਂ ਮੇਰੀ ਸੋਚ ਨੂੰ ਸਮਝ ਲਓ। ਚਲੋ ਮੰਨ ਲਓ ਲੱਖਾ ਮਾੜਾ ਹੋ ਸਕਦਾ, ਲੱਖੇ ਨੂੰ ਛੱਡ ਦਿਓ, ਲੱਖੇ ਨੂੰ ਚਾਹੇ ਹਜ਼ਾਰ ਗਾਲ ਕੱਢ ਦਿਓ। ਲੱਖਾ ਗੱਲ ਤੁਹਾਡੇ ਕੋਲ ਇਹ ਕਰ ਰਿਹਾ ਵੀ ਤੁਸੀਂ ਇੱਥੋਂ ਜ਼ਮੀਨਾਂ ਵੇਚ ਕੇ ਬਾਹਰ ਨਾ ਜਾਓ, ਤੁਸੀਂ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਜ਼ਮੀਨਾਂ ਖਰੀਦੋ, ਤੁਸੀਂ ਜੇ ਪ੍ਰਵਾਸ ਕਰ ਵੀ ਰਹੇ ਹੋ, ਜਾ ਵੀ ਰਹੇ ਹੋ, ਕਮਾਈ ਕਰਕੇ ਵਾਪਸ ਮੁੜ ਕੇ ਆਓ। ਇਹਦੇ ਲਈ ਤਾਂ ਲੱਖੇ ਦਾ ਕੋਈ ਨਿੱਜ ਨਹੀਂ ਹੈ। ਲੱਖਾ ਕਹਿ ਰਿਹਾ ਆਪਣੇ ਜਵਾਕਾਂ ਦੇ ਸਕੂਲਾਂ 'ਚ ਜਾਓ, ਪਤਾ ਕਰੋ ਤੁਹਾਡੇ ਜਵਾਕਾਂ ਨੂੰ ਕਿਹੜੇ ਇਤਿਹਾਸ ਨਾਲ ਜੋੜ ਰਹੇ ਆ, ਕਿਹੜੀ ਬੋਲੀ ਨਾਲ ਜੋੜ ਰਹੇ ਆ। ਠੀਕ ਆ, ਆਪਾਂ ਮੰਨਦੇ ਹਾਂ, ਅਸੀਂ ਨਹੀਂ ਕਹਿੰਦੇ ਵੀ ਤੁਸੀਂ ਅੰਗਰੇਜ਼ੀ ਜਾਂ ਹੋਰ ਜ਼ਬਾਨਾਂ ਜਿਹੜੀਆਂ ਨਾ ਪੜ੍ਹਾਓ, ਹਰ ਜ਼ਬਾਨ ਪੜ੍ਹਾਓ, ਪਰ ਗੱਲ ਆਪਣੀ ਮਾਂ ਬੋਲੀ ਦੀ ਹੋ ਰਹੀ ਹੈ। ਲੱਖਾ ਤਾਂ ਲੋਕਾਂ ਨੂੰ ਇਹ ਦੱਸ ਰਿਹਾ ਵੀ ਤੁਸੀਂ ਜਿਹੜੀ ਨਵੀਂ ਸਿੱਖਿਆ ਨੀਤੀ ਦੇ ਵਿੱਚ ਜਾਂ ਜਿਹੜਾ ਨਵਾਂ ਸੰਸਾਰ ਦਾ ਹੁਕਮ ਜਾਂ ਨਵਾਂ ਸੰਸਾਰ ਨੀਤੀਆਂ ਆ ਰਹੀਆਂ ਨੇ, ਇਹਦੇ ਵਿੱਚ ਕਿਵੇਂ ਕਿਵੇਂ ਸਾਡੇ ਨਾਲ ਵਾਪਰਨ ਵਾਲਾ, ਉਹ 'ਤੇ ਅਮਲ ਕਰ ਲਓ, ਆਪ ਲਾਗੂ ਕਰ ਲਓ। ਲੱਖਾ ਤਾਂ ਲੋਕਾਂ ਨੂੰ ਇਹ ਕਹਿ ਰਿਹਾ ਵੀ ਨਸ਼ਾ ਜਿਹੜਾ, ਨਸ਼ਾ ਆਮ ਵਰਤਾਰਾ ਨਹੀਂ, ਇਹ ਤੁਹਾਡੀ ਨਸਲਕੁਸ਼ੀ ਕਰਨ ਦਾ ਇੱਕ ਤਰੀਕਾ ਹੈ। ਇਹ ਸਾਰੀਆਂ ਗੱਲਾਂ ਉਸੇ ਚੋਂ ਨਿਕਲੀਆਂ ਹੋਈਆਂ ਵੀ ਤੁਹਾਡੀ ਨਸਲਾਂ ਨੂੰ ਕਿਵੇਂ ਮਾਰਨਾ, ਚਾਹੇ ਪ੍ਰਵਾਸ ਨਾਲ ਮਾਰਨ, ਚਾਹੇ ਉਹ ਟੀਕਿਆਂ ਨਾਲ ਮਾਰਨ, ਚਾਹੇ ਤੁਹਾਡੇ ਕੁਦਰਤੀ ਵਸੀਲੇ ਤਬਾਹ ਕਰਕੇ ਮਾਰਨ, ਚਾਹੇ ਤੁਹਾਡੀ ਉਹ ਬੋਲੀ ਨੂੰ ਮਾਰਨ, ਚਾਹੇ ਤੁਹਾਡੇ ਇਤਿਹਾਸ ਨੂੰ ਵਿਗਾੜਨ, ਕਿਸੇ ਵੀ ਤਰੀਕੇ ਨਾਲ ਤੁਹਾਨੂੰ ਮਾਰਨਾ ਉਹਨਾਂ ਨੇ, ਉਹਨਾਂ ਦਾ ਨਿਸ਼ਾਨਾ ਇੱਕ ਹੈ। ਲੱਖਾ ਤਾਂ ਇਹ ਗੱਲ ਜਾਗਰਤੀ ਭਰ ਰਿਹਾ। ਉਹ ਵੋਟਾਂ ਦੀ ਗੱਲ ਅੱਡ ਆ, ਮੈਂ ਫਿਰ ਕਹਿਣਾ ਬਾਰ-ਬਾਰ, ਸੋਚ ਚੰਗੀ ਲੱਗੀ ਪਾ ਦੇਣਗੇ, ਠੀਕ ਹੈ ਨਾ, ਨਾ ਲੱਗੀ ਤਾਂ ਇਹਨਾਂ ਦੀ ਮਰਜ਼ੀ ਆ। ਮੈਂ ਕਿਹੜਾ ਇਹਨਾਂ ਨੂੰ ਕੋਈ, ਮੈਂ ਵੋਟਾਂ ਲੈਣ ਦੀ ਖਾਤਰ ਕਦੇ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਤੁਹਾਨੂੰ ਸਿਲੰਡਰ ਦੇ ਦਿਆਂਗੇ ਜੀ, ਤੁਹਾਨੂੰ ਗਲੀਆਂ ਬਣਾ ਦਿਆਂਗੇ ਜੀ, ਤੁਹਾਡੇ ਖਾਤਿਆਂ 'ਚ ਬੀਬੀਆਂ ਦੇ ਹਜ਼ਾਰ ਹਜ਼ਾਰ ਆਇਆ ਕਰੂਗਾ ਜੀ। ਮੈਂ ਇਸ ਤਰ੍ਹਾਂ ਲਾਰਾ ਦਾ ਕੋਈ ਲਾ ਨਹੀਂ ਰਿਹਾ। ਮੈਂ ਤਾਂ ਆਉਣ ਵਾਲੇ ਸਮੇਂ ਬਾਰੇ ਦੱਸ ਰਿਹਾ ਵੀ ਭਾਈ ਆਹ ਸਮਾਂ ਆਉਣਾ ਤੁਹਾਡੇ ਤੇ, ਤੇ ਆਹ ਸੰਕਟਾਂ ਤੋਂ ਮੈਂ ਇੱਕ ਸੁਨੇਹਾ ਹੋਰ ਦਿੰਦਾ ਪਿੰਡਾਂ 'ਚ ਕਿ ਤੁਸੀਂ ਜਿਹੜੇ ਪਿੰਡਾਂ ਦੇ ਵਿੱਚ ਲੋਕ ਬੈਠੇ ਹੋ, ਤੁਹਾਡੇ ਪਿੰਡ 'ਚ ਕੋਈ ਜਥੇਬੰਦੀ ਹੋਊਗੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ, ਉਹਨਾਂ ਨਾਲ ਜੁੜ ਜਾਓ, ਆਪਣੇ ਆਪ ਨੂੰ ਸੰਗਠਿਤ ਕਰੋ, ਇਕੱਠੇ ਕਰੋ, ਏਕਾ ਬਣਾਓ। ਸਾਡੇ ਜਿਹੜੇ ਗਰੀਬ ਲੋਕ ਨੇ, ਸਾਡੇ ਮਜ਼ਦੂਰ ਭਾਈਚਾਰੇ ਦੇ ਲੋਕ ਨੇ, ਮੈਂ ਇੱਕ ਹੋਰ ਲੋਕਾਂ ਨੂੰ ਕਹਿ ਰਿਹਾ ਵੀ ਤੁਸੀਂ ਗੁਰੂ ਘਰ ਦੇ ਵਿੱਚ ਸੰਗਰਾਂਦ ਵਾਲੇ ਦਿਨ ਇਕੱਠੇ ਹੁੰਦੇ ਆ, ਤੁਸੀਂ 100 ਰੁਪਈਆ ਹਰ ਪਰਿਵਾਰ ਉੱਥੇ ਦੇਵੇ, 100 ਰੁਪਈਆ। ਕਿਸੇ ਗਰੀਬ ਦਾ ਘਰ ਡਿੱਗਿਆ ਵਾ, ਢਹਿਆ ਵਾ, ਉਹ ਪਾਉਣ ਦੀ ਕੋਸ਼ਿਸ਼ ਕਰੋ। ਕਿਸੇ ਗਰੀਬ ਦੇ ਕੋਲੇ ਇਲਾਜ ਕਰਾਉਣ ਨੂੰ ਪੈਸੇ ਨਹੀਂ, ਉਹਦੀ ਮਦਦ ਕਰੋ। ਮੈਂ ਕਹਿੰਦਾ ਸਾਡਾ ਭਾਈਚਾਰਾ ਉਹ ਲੋਕ ਨੇ ਜਿਹੜੇ ਸਾਡੇ ਨਾਲ ਜੰਗਾਂ ਯੁੱਧਾਂ 'ਚ ਖੜ੍ਹੇ ਨੇ, ਸਾਡੇ ਦੁੱਖਾਂ ਸੁੱਖਾਂ ਦੇ ਸਾਂਝੀ ਰਹੇ ਨੇ। ਇਹ ਭਾਈ ਜੀਵਨ ਭਾਈ ਜੈਤੇ ਦੇ ਵਾਰਸ ਨੇ। ਵੀ ਅਸੀਂ ਆਪਣੇ ਲੋਕਾਂ ਨੂੰ ਤਰਜੀਹ ਦੇਈਏ, ਆਪਣੇ ਕੰਮ ਵੀ ਇਹਨਾਂ ਨੂੰ ਦੇਈਏ ਆਪਾਂ, ਤਾਂ ਕਿ ਸਾਡੀ ਜਿਹੜੀ ਸਾਂਝ ਆ, ਜਿਵੇਂ ਲਗਾਤਾਰ ਇਹ ਸਟੇਟ ਦਾ ਜ਼ੋਰ ਲੱਗਿਆ ਏਜੰਸੀਆਂ ਦਾ ਵੀ ਇਹਨਾਂ ਨੂੰ ਜਾਤਾਂ ਦੇ ਨਾਂ 'ਤੇ ਕਿਵੇਂ ਪਾੜਨਾ, ਕਿਵੇਂ ਲੜਾਉਣਾ, ਧਰਮਾਂ ਦੇ ਨਾਂ 'ਤੇ ਕਿਵੇਂ ਲੜਾਉਣਾ। ਮੈਂ ਉਹ ਸਾਂਝਾਂ ਦੀ ਗੱਲ ਕਰ ਰਿਹਾ, ਮੈਂ ਉਹ ਸਾਂਝਾਂ ਦੀ ਗੱਲ ਕਰ ਰਿਹਾ ਜਿਹੜੀਆਂ ਸਾਂਝਾਂ ਸਾਡੀਆਂ ਸੀਗੀਆਂ ਪੰਜਾਬ ਦੇ ਅੰਦਰ, ਪਰ ਅੱਜ ਭਰਾ ਭਰਾ ਦਾ ਵੈਰੀ ਬਣ ਗਿਆ, ਹੱਥ ਨੂੰ ਹੱਥ ਖਾਂਦਾ, ਗੁਆਂਢੀ ਗੁਆਂਢੀ ਤੇ ਰਾਜੀ ਨਹੀਂ। ਮੈਂ ਤਾਂ ਉਹ ਗੱਲਾਂ ਆਮ ਜਿਹੀਆਂ ਗੱਲਾਂ ਲੋਕਾਂ ਕੋਲੇ ਜਾ ਕੇ ਕਰਦਾ, ਸਿਆਸੀ ਗੱਲਾਂ ਤਾਂ ਤੁਸੀਂ ਮੇਰੇ ਭਾਸ਼ਣ ਸੁਣੋ ਹੁੰਦੀਆਂ ਹੀ ਨਹੀਂ, ਠੀਕ ਹੈ ਨਾ। ਫਿਰ ਵੀ ਤੁਸੀਂ ਕਹਿਣਾ ਵੀ ਲੱਖੇ ਕੋਲ ਕੀ ਹੱਲ ਆ। ਲੱਖਾ, ਮੈਂ ਫਿਰ ਕਹਿਣਾ ਕਿ ਠੀਕ ਹੈ, ਲੱਖਾ ਇੱਕ ਹੱਲ ਦੱਸ ਰਿਹਾ ਲੋਕਾਂ ਨੂੰ, ਲੱਖਾ ਇੱਕ ਗੱਲ ਲੈ ਕੇ ਤੁਰਿਆ। ਤੁਸੀਂ ਇੰਨਾ ਵਿਸ਼ਵਾਸ ਕੀਤਾ, ਕਦੇ ਜਦੋਂ ਜਦੋਂ ਵੀ ਇੱਥੇ ਨਵੀਆਂ ਗੱਲਾਂ ਉੱਭਰ ਕੇ ਸਾਹਮਣੇ ਆਈਆਂ, ਨਵੇਂ ਬੰਦੇ ਉੱਠ ਕੇ ਸਾਹਮਣੇ ਆਏ, ਕਿਸੇ ਨੇ ਕਿਹਾ ਸੀ ਆਹ ਕਰਾਂਗੇ ਸਾਨੂੰ ਸਾਥ ਦਿਓ, ਕਿਸੇ ਨੇ ਕਿਹਾ ਸੀ ਆਹ ਕਰਾਂਗੇ ਸਾਡਾ ਸਾਥ ਦਿਓ। ਭਗਵੰਤ ਸਿੰਘ ਵੀ ਕਹਿੰਦਾ ਰਿਹਾ ਕਿ ਮੈਂ ਬਹੁਤ ਕੁਛ ਕਰੂੰਗਾ, ਮੇਰਾ ਸਾਥ ਦਿਓ। ਇੱਕ ਮੌਕਾ ਸਾਨੂੰ ਵੀ ਦੇ ਕੇ ਦੇਖ ਲਓ। ਮੈਂ ਇਹ ਲੋਕਾਂ ਨੂੰ ਕਹਿਣਾ ਚਾਹੁੰਦਾ, ਮੈਂ ਇਹ ਕਹਿਣਾ ਚਾਹੁੰਦਾ, ਜੇ ਤੁਸੀਂ ਮੈਨੂੰ ਮੌੜ ਵਾਲਿਆਂ ਨੇ ਵਿਧਾਨ ਸਭਾ ਭੇਜਿਆ ਹੁੰਦਾ ਤਾਂ ਜਿਵੇਂ ਮੈਨੂੰ 1 ਤਰੀਕ ਨੂੰ ਘਰੇ ਘੇਰ ਲਿਆ ਸੀ, ਨਜ਼ਰਬੰਦ ਕਰ ਲਿਆ ਸੀ, ਜੇ ਮੈਂ ਵਿਧਾਨ ਸਭਾ ਗਿਆ ਹੁੰਦਾ ਉੱਥੇ ਤਾਂ ਨਹੀਂ ਮੈਨੂੰ ਰੋਕ ਸਕਦੇ ਸਵਾਲ ਜਵਾਬ ਕਰਨ ਤੋਂ। ਜੇ ਮੈਂ ਲੋਕ ਸਭਾ ਜਾਂਦਾ, ਮੈਂ ਕਹਿੰਦਾ ਮੇਰੇ ਜਾਣ ਨਾਲ ਲੋਕ ਸਭਾ ਦੇ ਵਿੱਚ ਜਾਂ 13 ਪੰਜਾਬ ਦੇ MP ਜਾਣ ਨਾਲ ਲੋਕ ਸਭਾ ਦੇ ਵਿੱਚ ਸਰਕਾਰ ਨਾ ਬਣਨੀ ਹੈ ਨਾ ਰਹਿਣੀ ਹੈ, ਪਰ ਘੱਟੋ ਘੱਟ ਯਾਰ ਸਾਡੀ ਗੱਲ ਤਾਂ ਕਰੇ ਨਾ ਕੋਈ। 13 ਸਾਡੇ ਕੋਲ ਲੋਕ ਸਭਾ, 7 ਸਾਡੇ ਕੋਲ ਰਾਜ ਸਭਾ, 20 ਬੰਦੇ ਆ ਸਾਡੇ ਕੋਲ। ਹੜ੍ਹ ਆਏ, ਹੜ੍ਹਾਂ ਨਾਲ ਪੰਜਾਬ ਮਰਿਆ। ਕਿਸੇ ਬੰਦੇ ਨੇ ਉੱਥੇ ਜਾ ਕੇ ਲੋਕ ਸਭਾ ਰਾਜ ਸਭਾ ਦੇ ਵਿੱਚ ਇਹ ਗੱਲ ਉਠਾਈ ਵੀ ਜੇ ਇਸ ਪਾਣੀ ਨਾਲ, ਹੜ੍ਹਾਂ ਨਾਲ ਪੰਜਾਬ ਨੇ ਮਰਨਾ ਹੈ, ਸਾਡਾ ਨੁਕਸਾਨ ਹੋਣਾ ਹੈ, ਫਿਰ ਜਿਹੜੇ ਰਾਈਪੇਰੀਅਨ ਸਿਧਾਂਤ ਨੇ, ਕਾਨੂੰਨ ਨੇ, ਉਹਨਾਂ ਮੁਤਾਬਕ ਜਿਹੜਾ ਸਾਡਾ ਪਾਣੀ ਕਈ ਹਜ਼ਾਰ ਕਿਊਸਕ ਫੁੱਟ ਪਾਣੀ ਸਾਡਾ ਰਾਜਸਥਾਨ ਨੂੰ ਦੇ ਦਿੱਤਾ ਗਿਆ, ਦਿੱਲੀ ਨੂੰ ਦੇ ਦਿੱਤਾ ਗਿਆ, ਉਹ ਪਾਣੀਆਂ 'ਤੇ ਵੀ ਸਾਡਾ ਹੱਕ ਹੈ।
ਤੁਸੀਂ ਸਾਡੀ ਰਾਜਧਾਨੀ ਹੈ, ਕੇਂਦਰ ਆਪਣੇ ਰੂਲ ਲਾਗੂ ਕਰਦਾ, ਕਿਉਂ? ਸਾਡੀ ਰਾਜਧਾਨੀ ਹੈ, ਉੱਥੇ ਹਰਿਆਣੇ ਨੇ ਵੱਖਰੀ 10 ਏਕੜ ਜ਼ਮੀਨ ਕਿਉਂ ਲਈ? ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਵਸਿਆ ਸੀ। ਸਾਡੇ ਡੈਮਾਂ ਦੇ ਉੱਤੇ ਪ੍ਰਬੰਧ ਪੰਜਾਬ ਦਾ ਕਿਉਂ ਨਹੀਂ ਆ? ਇਹ ਸਾਰੀਆਂ ਗੱਲਾਂ ਕੋਈ ਤਾਂ ਬੋਲੇ ਯਾਰ ਜਾ ਕੇ ਉੱਥੇ। ਅਸੀਂ ਤਾਂ ਕਹਿੰਦੇ ਉਹ ਬੰਦੇ ਦਾ ਜਿਤਾ ਕੇ ਭੇਜੋ, ਕੱਲਾ ਲੱਖਾ ਕਿਉਂ? ਪੰਜਾਬ 'ਚੋਂ ਬੰਦੇ ਦਾ ਜਾਣ, ਸਾਡੀ ਆਵਾਜ਼ ਤਾਂ ਉੱਠੇ। ਆਪਾਂ ਲੋਕ ਸਭਾ ਦੇ ਵਿੱਚ ਆਮ ਤੌਰ ਤੇ ਸੁਣਦੇ ਹਾਂ, ਕੋਈ ਬੰਗਾਲ ਤੋਂ MP ਆਉਂਦਾ, ਕੋਈ ਤਾਮਿਲਨਾਡੂ ਤੋਂ ਆਉਂਦਾ, ਕੋਈ ਕਰਨਾਟਕਾ ਤੋਂ ਆਉਂਦਾ। ਉਹ ਲੋਕ ਹਿੱਕ ਠੋਕ ਕੇ ਆਪਣੇ ਹੱਕਾਂ ਦੀ ਗੱਲ ਰੱਖਦੇ ਨੇ, ਆਪਣੀ ਬੋਲੀ ਦੀ ਗੱਲ, ਆਪਣੇ ਸੂਬੇ ਦੇ ਅਧਿਕਾਰਾਂ ਦੀ ਗੱਲ। ਸਾਡੇ ਵਾਲੇ ਸਾਰੇ ਮੂੰਹ 'ਚ ਘੁੰਗਣੀਆਂ ਪਾ ਜਾਂਦੇ, ਚੁੱਪ ਹੀ ਕਰ ਜਾਂਦੇ ਨੇ ਯਾਰ, ਬੋਲਦੇ ਹੀ ਕੋਈ ਨਹੀਂ। ਵੀ ਜੇ ਸਾਡੇ ਉਹੋ ਜਿਹੇ ਬੰਦੇ ਬੋਲਣ ਵਾਲੇ ਜਾਣਗੇ ਤਾਂ ਹੀ ਸਾਡੀ ਕੋਈ ਗੱਲਬਾਤ ਉੱਤੇ ਉੱਠੂਗੀ, ਤਾਂ ਹੀ ਕੋਈ ਰੌਲਾ। ਉਹ ਗੱਲ ਆ ਜਿਵੇਂ ਕਹਿੰਦੇ ਹੁੰਦੇ ਮਾਂ ਬੱਚੇ ਨੂੰ ਦੁੱਧ ਵੀ ਨਹੀਂ ਚੁੰਘਾਉਂਦੀ ਜੇ ਨਾ ਰੋਊਗਾ ਤਾਂ, ਜੇ ਜਵਾਕ ਰੋਂਦਾ ਤਾਂ ਮਾਂ ਦੁੱਧ ਚੁੰਘਾਉਂਦੀ ਹੈ। ਜੇ ਅਸੀਂ ਰੌਲੇ ਨਹੀਂ ਪਾਵਾਂਗੇ, ਹੱਕ ਦੀ ਗੱਲ ਹੀ ਨਹੀਂ ਕਰਾਂਗੇ, ਆਵਾਜ਼ ਨਹੀਂ ਉਠਾਵਾਂਗੇ, ਤਾਂ ਸਾਨੂੰ ਕਿਸੇ ਨੇ ਕੀ ਦੇਣਾ?
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇੱਕ ਮੌਕਾ ਮੈਨੂੰ ਵੀ ਦੇ ਕੇ ਦੇਖ ਲਓ, ਤਾਂ ਕਿ ਪੰਜਾਬੀ ਕਿੰਨੇ ਕੁ ਵਾਰ ਮੌਕਾ ਦੇਈ ਜਾਣਗੇ? ਹੋ ਸਕਦਾ ਜੇ ਲੱਖੇ ਨੂੰ ਇੱਕ ਮੌਕਾ ਦਿੱਤਾ, ਲੱਖੇ ਨੇ ਵੀ ਕੁਛ ਨਾ ਕੀਤਾ, ਹੋਰ ਕੋਈ ਉੱਠ ਖੜਿਆ, ਉਹ ਕਹੂਗਾ ਇੱਕ ਮੌਕਾ ਮੈਨੂੰ ਦੇ ਕੇ ਦੇਖ ਲਓ। ਮਤਲਬ ਕਿ ਪੰਜਾਬੀ ਇਕੱਲੇ ਮੌਕੇ ਦੇਣ ਤੇ ਕਿ ਮੌਕਾ ਦੇਈ ਚਲੋ, 5-5 ਸਾਲ ਫਿਰ ਜਾਈ ਜਾਂਦੇ ਆ, ਮੌਕਾ ਦੇਤਾ 5 ਸਾਲ ਫਿਰ ਚਲੇ ਗਏ, ਲੋਕਾਂ ਦਾ ਕੁਛ ਨਹੀਂ ਹੋਇਆ।
ਪੰਜਾਬ ਨੂੰ ਇੱਕ ਖੇਤਰੀ ਧਿਰ ਦੀ ਲੋੜ ਆ। ਸਾਡੀ ਖੇਤਰੀ ਧਿਰ ਸੀ ਸ਼੍ਰੋਮਣੀ ਅਕਾਲੀ ਦਲ।
ਉਹ ਤਾਂ ਕਹਿੰਦੇ ਅੱਜ ਵੀ ਪੰਜਾਬ ਨੂੰ ਅਸੀਂ ਬਚਾਵਾਂਗੇ, ਖੇਤਰੀ ਪਾਰਟੀ ਬਚਾ ਸਕਦੀ ਹੈ ਸੂਬੇ ਨੂੰ, ਅਸੀਂ ਬਚਾਵਾਂਗੇ।
ਉਹ ਖੇਤਰੀ ਸੀ ਨਾ, ਉਹਦਾ ਜਦੋਂ 97 95 ਦੇ ਵਿੱਚ ਬਾਦਲ ਨੇ ਆਪਣੀ ਨਿੱਜੀ ਜਾਇਦਾਦ ਬਣਾ ਲਿਆ, ਨਿੱਜੀ ਪ੍ਰਾਪਰਟੀ ਬਣਾ ਲਿਆ ਉਸ ਸ਼੍ਰੋਮਣੀ ਅਕਾਲੀ ਦਲ ਨੂੰ। ਉਸ ਤੋਂ ਬਾਅਦ ਜਿਹੜਾ ਫਿਰ ਘਾਣ ਹੋਇਆ, ਹੁਣ ਕਿੰਨੀਆਂ ਗੱਲਾਂ ਆਪਾਂ ਬਾਰ-ਬਾਰ ਕਰਦੇ ਹਾਂ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਗੱਲ ਸਾਰੇ ਸਾਹਮਣੇ ਹੈ। ਹੁਣ ਸੁਖਬੀਰ ਸਿੰਘ ਭਾਈ ਕੌਂਕੇ ਦੇ ਘਰੇ ਜਾਂਦੇ ਆ, ਉਹਨਾਂ ਦੀ ਧਰਮ ਪਤਨੀ ਨੂੰ ਕਹਿੰਦੇ ਆ ਵੀ ਅਸੀਂ ਇਨਸਾਫ ਦਿਵਾਵਾਂਗੇ। ਵੀ ਭਲਿਆ ਮਾਨਸਾ 15 ਸਾਲ ਤੇਰਾ ਬਾਪੂ ਮੁੱਖ ਮੰਤਰੀ ਰਹਿ ਗਿਆ, 8 ਸਾਲ ਤੂੰ ਆਪ ਖੁਦ ਗ੍ਰਹਿ ਮੰਤਰੀ ਰਹਿ ਗਿਆ, ਤੂੰ ਉਦੋਂ ਕਿੱਥੇ ਸੀ? ਤਬਾੜੀ ਦੀ ਰਿਪੋਰਟ ਕਿਹਨੇ ਦੱਬੀ? DGP Saini ਵਰਗੇ ਕਿਹਨੇ ਲਾਏ? ਤਾਂ ਇਹਨਾਂ ਨੂੰ ਇਜ਼ਹਾਰ ਆਲਮ ਵਰਗੇ ਨੂੰ ਟਿਕਟਾਂ ਕਿਹਨੇ ਦਿੱਤੀਆਂ? ਚੇਅਰਮੈਨੀਆਂ ਕਿਹਨੇ ਦਿੱਤੀਆਂ? ਉਹਨਾਂ ਨੂੰ ਬਚਾਇਆ ਕਿਹਨੇ? ਅਹੁਦੇ ਕਿਹਨੇ ਦਿੱਤੇ? ਇਹ ਸਾਰੀਆਂ ਗੱਲਾਂ ਜਿਹੜੇ ਜਿਨ੍ਹਾਂ ਨੇ ਉਜਾੜ, ਦੇਖੋ ਕਾਂਗਰਸ ਨੇ ਜੇ ਸਿੱਖ ਮਾਰੇ, ਆਪਾਂ ਕਹਿੰਦੇ ਆ ਸਾਡਾ ਕਤਲੇਆਮ ਕੀਤਾ ਕਾਂਗਰਸ ਨੇ, ਬਾਦਲ ਨੇ ਸਿੱਖੀ ਮਾਰਤੀ, ਵੱਡਾ ਨੁਕਸਾਨ ਹੋਇਆ ਸਾਡਾ, ਜਿਹਦਾ ਅਸੀਂ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਅਸੀਂ ਨੁਕਸਾਨ ਝੱਲਾਂਗੇ, ਜਿਵੇਂ ਜਿਵੇਂ ਉਹਨਾਂ ਨੇ ਸਾਡੇ ਵਿੱਚ ਜੋ ਜੋ ਵਾੜਤਾ। ਤਾਂ ਇਹ ਅੱਜ ਉਹ ਉੱਠ ਕੇ ਤੁਰ ਪਏ, ਕਹਿੰਦੇ ਅਸੀਂ ਪੰਜਾਬ ਬਚਾਉਣ ਤੁਰੇ ਹਾਂ। ਤੀਜਾ ਆਹ ਇਨਕਲਾਬੀ ਹੈ ਜਿਹੜਾ ਕਹਿੰਦਾ ਸੀਗਾ ਕਿ ਅਸੀਂ ਤਾਂ ਜੀ ਇੱਥੇ ਮਤਲਬ ਕਿ ਤੁਸੀਂ ਆਮ ਹੀ ਆਪਾਂ ਸੁਣਦੇ ਰਹੇ ਹਾਂ ਵੀ ਮੈਂ ਉਹ ਅੱਜ ਵੀ ਕਹਿੰਦਾ, ਉਹਦਾ ਸਟੇਜ 'ਤੇ ਬੋਲਦਾ ਵੀ ਮੈਂ ਤਾਂ ਮੱਛਰਦਾਨੀ ਮੂਹਰੇ ਪੈਂਦਾ ਰਿਹਾ ਜੀ, ਫੀਟਰ ਮੂਹਰੇ, ਮੈਂ ਤਾਂ ਜੀ ਜੈਨ ਡੋਰੀ ਬਦਲਦਾ ਰਿਹਾ, ਮੈਂ ਤਾਂ ਜੀ ਆਸੇ ਦਾ ਹੈਂਡਲ ਮਾਰਦਾ ਰਿਹਾ, ਲੋਕਾਂ ਨੂੰ ਲੱਗਿਆ ਸਾਡਾ ਹੀ। ਉਹ ਅੱਜ ਵੀ ਉਹੀ ਕਹਾਣੀਆਂ, ਉਹੀ ਚੁਟਕਲੇ, ਉਹੀ ਲੋਕਾਂ ਨੂੰ ਗੁੰਮਰਾਹ ਕਰਨ ਦੀਆਂ ਗੱਲਾਂ ਸੁਣਾਈ ਜਾਂਦਾ। ਮਸਲਾ ਹੱਲ ਕਿੱਥੇ ਹੋਇਆ ਪੰਜਾਬ ਦਾ? ਕਿਹੜਾ ਮਸਲਾ ਹੱਲ ਹੋਇਆ? ਪਿੰਡਾਂ 'ਚ ਜਾਂਦੇ ਹਾਂ, ਹਰ ਪਿੰਡ 'ਚ ਕਦੇ 5 ਮਰਦੇ ਆ ਚਿੱਟੇ ਨਾਲ, ਕਦੇ 7 ਮਰਦੇ ਆ। ਹਾਹਾਕਾਰ ਮੱਚੀ ਪਈ ਆ ਲੋਕਾਂ ਦੀ ਯਾਰ। ਕਿਹੜਾ ਮਸਲਾ ਕੋਈ ਤਾਂ ਦੱਸੇ ਨਾ ਵੀ ਬਈ ਆਹ ਮਸਲਾ ਭਾਈ ਭਗਵੰਤ ਨੇ ਹੱਲ ਕਰਤਾ। ਥੱਲੇ ਲੋਕਾਂ 'ਚੋਂ ਗਰਾਊਂਡ ਤੋਂ ਪਤਾ ਕਰੋ ਜਾ ਕੇ ਵੀ ਯਾਰ ਹਾਲਾਤ ਕੀ ਨੇ।
ਖੇਤਰੀ ਦੀ ਗੱਲ ਕੀਤੀ ਤੁਸੀਂ ਕਿਹਾ ਖੇਤਰੀ ਸੀ, ਤਾਂ ਫਿਰ ਖੇਤਰੀ ਹੈ ਕਿਹੜੀ? ਤੁਸੀਂ ਕਿਹਾ ਪਾਸਟ ਆ ਕਿ ਉਹ ਸੀ, ਤਾਂ ਫਿਰ ਪ੍ਰੈਜ਼ੈਂਟ ਦੇ ਵਿੱਚ ਕੀ ਹੈ?
ਅਸੀਂ ਇਸੇ ਗੱਲ ਤੇ ਲੱਗੇ ਹੋਏ ਹਾਂ। ਅਸੀਂ ਕੋਈ ਇਕੱਲਾ ਬਠਿੰਡਾ ਲੋਕ ਸਭਾ ਹਲਕਾ ਨਹੀਂ, 2.75 ਦਾ 13,000 ਪਿੰਡ ਜਾਣਾ ਸੀ। 2 ਸਾਲ
ਸ਼ੁਰੂਆਤ ਬਠਿੰਡੇ ਤੋਂ ਹੀ ਕਿਉਂ?
ਪਹਿਲਾਂ ਚੋਣ ਇੱਥੇ ਲੜਨੀ ਆ, ਇੱਥੇ ਟੀਮਾਂ ਵੀ ਖੜੀਆਂ ਕਰ ਰਹੇ ਹਾਂ, ਸਾਰੇ ਪੰਜਾਬ 'ਚ ਢਾਂਚਾ ਖੜਾ ਕਰਨਾ। ਬਾਕੀ ਮੇਰਾ ਆਪਣਾ ਜ਼ਿਲ੍ਹਾ, ਮੇਰੀ ਆਪਣੀ ਪਹਿਲਾਂ ਜਾਣ ਪਛਾਣ ਵੀ ਆ। ਮੈਂ ਇਕੱਲਾ ਇੱਥੇ ਬਠਿੰਡੇ ਨਹੀਂ ਜਾ ਰਿਹਾ, ਮੈਂ ਨਾਲ ਕਿਤੇ ਸਮਾਂ ਲੱਗਦਾ ਕਿਸੇ ਸੰਗਰੂਰ ਦੇ ਪਿੰਡ 'ਚ ਵੀ ਜਾਇਆ ਆਉਣਾ, ਜਿਵੇਂ ਟੱਲੇ ਵਾਲੇ ਜਾਣਾ, ਇਸ ਤਰ੍ਹਾਂ ਫਰੀਦਕੋਟ ਦੇ ਪਿੰਡ 'ਚ ਵੀ ਮੈਂ ਜਾਇਆ ਆਉਣਾ ਜਦੋਂ ਵੀ ਇਹਦੀ ਟਾਈਮ ਲੱਗਦਾ। ਸੋ ਮੈਂ ਜਾ ਰਿਹਾ ਚਾਰ ਚੁਫੇਰੇ।
ਤਾਂ ਨਵੀਂ ਪਾਰਟੀ ਬਾਰੇ ਸੋਚਿਆ ਜਾ ਸਕਦਾ?
ਜ਼ਰੂਰ ਬਣਾਵਾਂਗੇ, ਕਿਉਂ ਨਾ ਬਣਾਵਾਂਗੇ ਪਾਰਟੀ। ਸਾਨੂੰ ਕੀ ਹੋਇਆ, ਸਾਡੇ ਕੋਈ ਪਾਂ ਪਈ ਆ ਜਾਂ ਅਸੀਂ ਨਹੀਂ ਲੜ ਸਕਦੇ, ਜਾਂ ਸਾਨੂੰ ਪਤਾ ਨਹੀਂ ਕਿ ਪੰਜਾਬ ਦੇ ਹੱਲ ਮਸਲੇ ਕਿਵੇਂ ਹੋਣੇ ਆ। ਪਰ ਮੈਂ ਤਾਂ ਹੋਰਾਂ ਨੂੰ ਵੀ ਸੱਦਾ ਦਿੰਦਾ ਕਿ ਚੰਗੇ ਬੰਦੇ ਇਕੱਠੇ ਹੋ ਕੇ ਯਾਰ ਆਪਾਂ ਇੱਕ ਧਿਰ ਖੜੀ ਕਰੀਏ, ਜੇ ਚਾਹੁੰਦੇ ਆ ਵਾਕਈ ਤਾਂ ਹੀ ਕੋਈ ਮਸਲੇ ਦਾ ਹੱਲ ਹੋਣਾ। ਨਹੀਂ ਠੀਕ ਆ ਇਕੱਲੇ ਇਕੱਲੇ ਲੜੀ ਜਾਵਾਂਗੇ।
ਉਹ ਚੰਗੇ ਕਿੱਦਾਂ ਦੇ ਹੋਣਗੇ? ਅਕਾਲੀ ਦਲ ਦੇ ਵਿੱਚੋਂ, ਕਾਂਗਰਸ ਦੇ ਵਿੱਚੋਂ, ਭਾਜਪਾ ਦੇ ਵਿੱਚੋਂ, ਆਮ ਆਦਮੀ ਪਾਰਟੀ ਦੇ ਵਿੱਚੋਂ, ਉਹ ਵੀ ਚੰਗੇ ਹੋ ਸਕਦੇ ਜਾਂ ਨਹੀਂ?
ਨਹੀਂ, ਅਸੀਂ ਦੇਖੋ ਜਿਵੇਂ ਆਹ ਬੈਠੇ ਨੇ, ਅਸੀਂ ਚਾਹੁੰਦੇ ਇਹਨਾਂ ਚੋਂ ਨਿਕਲਣਾ, ਇਹਨਾਂ ਨੌਜਵਾਨਾਂ ਦੇ ਵਿੱਚੋਂ ਚੰਗੀ ਸੋਚ ਦੇ ਮੁੰਡੇ, ਜਿਹਨਾਂ ਨੂੰ ਸਰਪੰਚੀ ਦੀਆਂ ਚੋਣਾਂ ਆ ਰਹੀਆਂ। ਮੇਰਾ ਇਹ ਵੀ ਸੁਨੇਹਾ ਹਰ ਪਿੰਡ ਦੇ ਵਿੱਚ ਵੀ ਸਰਪੰਚ ਚੁਣਨਾ ਸਰਬਸੰਮਤੀ ਨਾਲ ਚੁਣੋ, ਚੰਗਾ ਨੌਜਵਾਨ ਮੁੰਡਾ ਪੜ੍ਹਿਆ ਲਿਖਿਆ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਚੁਣੋ, ਉਹਦੀਆਂ ਲੱਤਾਂ ਨਾ ਖਿੱਚੋ। ਹੁਣ ਕਈ ਪਿੰਡਾਂ ਦੇ ਸਰਪੰਚ ਚੰਗੇ ਵੀ ਬਣੇ ਹੋਏ ਨੇ ਮੁੰਡੇ ਨੌਜਵਾਨ ਹੈ, ਉਹਨੂੰ ਲੋਕ ਕੰਮ ਨਹੀਂ ਕਰਨ ਦਿੰਦੇ। ਹੁਣ ਜਾਂ ਫਿਰ ਸਰਪੰਚ ਜੀ ਜੇ ਲੋਕ ਚਾਹਣਗੇ ਵੀ ਇਹਦੀ ਕਿੱਲਾ ਦੋ ਕਿੱਲੇ ਵਿਕਾਉਣੀ ਹੈ, ਤੇ ਫਿਰ ਉਹ ਗਾਹਾਂ ਕੰਮ ਤੁਹਾਨੂੰ ਪਤਾ ਕਿੱਥੋਂ ਕਰ ਲੂਗਾ। ਉਹਦਾ ਫਿਰ ਜਿਹੜੇ 4 ਰੁਪਏ ਛੱਡਾਉਣਗੇ ਕਿਸੇ ਵੀ ਲੀਡਰ ਨਾਲ ਗੰਢ ਤੁੱਪ ਕਰਕੇ ਕਮਾਊਗਾ ਹੀ। ਸੋ ਇਸ ਕਰਕੇ ਸਾਨੂੰ ਇਹ ਬਦਲਣਾ ਪੈਣਾ ਸਿਸਟਮ, ਤੇ ਨੌਜਵਾਨੀ ਨੂੰ ਇਹ ਵੀ ਯਾਰ ਛੱਡ ਪਰੇ, ਇਹ ਅਸੀਂ ਜਾਣਾ ਨਹੀਂ, ਇਹ ਤਾਂ ਯਾਰ ਕੰਮ ਬੇਕਾਰ ਕੰਮ ਆ, ਜਾਂ ਆਪਾਂ ਕਹਿੰਦੇ ਆ ਤਾਂ ਚਿੱਕੜ ਆ ਯਾਰ, ਰਾਜਨੀਤੀ 'ਚ ਕੀ ਵੜਨ ਦਾ ਫਾਇਦਾ, ਚਿੱਕੜ 'ਚ ਵੜੋਗੇ ਨਹੀਂ ਚਿੱਕੜ ਸਾਫ਼ ਨਹੀਂ ਹੋਣਾ। ਮੈਂ ਤਾਂ ਨੌਜਵਾਨਾਂ ਨੂੰ ਕਹਿਣਾ ਕਿ ਸਾਨੂੰ ਵੱਧ ਤੋਂ ਵੱਧ ਸਿਆਸਤ ਵਾਲੇ ਪਾਸੇ, ਰਾਜਨੀਤੀ ਵਾਲੇ ਪਾਸੇ ਸਰਗਰਮ ਹੋਣਾ ਚਾਹੀਦਾ।
ਜਿਵੇਂ ਤੁਸੀਂ ਚੰਗੇ ਬੰਦਿਆਂ ਦੀ ਗੱਲ ਕਰੀ ਆ, ਸਪੋਰਟ ਸੁਖਪਾਲ ਸਿੰਘ ਖਹਿਰਾ ਦੀ ਤੁਸੀਂ ਕਰਦੇ ਹੋ, ਸਿਮਰਨਜੀਤ ਸਿੰਘ ਮਾਨ ਦੀ ਵੀ ਤੁਸੀਂ ਕਰਦੇ ਹੋ, ਸੋਚਿਆ ਜਾ ਸਕਦਾ ਜਿਸ ਪਾਰਟੀ ਤੁਸੀਂ ਗੱਲ ਕਰ ਰਹੇ ਹੋ ਉਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਵੀ ਹੋ ਸਕਦਾ, ਸਿਮਰਨਜੀਤ ਸਿੰਘ ਮਾਨ ਵੀ ਹੋ ਸਕਦੇ ਆ, ਸੋਚਿਆ ਜਾ ਸਕਦਾ?
ਬਹੁਤ ਹੋ ਸਕਦੇ ਆ, ਬਹੁਤ ਬੰਦੇ ਨਜ਼ਰ 'ਚ ਹੈਗੇ ਆ, ਨਿਗਾਹ 'ਚ ਹੈਗੇ ਆ, ਗੱਲਾਂ ਬਾਤਾਂ ਵੀ ਚੱਲਦੇ। ਅਸੀਂ ਕਹਿੰਦੇ ਆ ਵੀ ਯਾਰ ਸਥਾਪਿਤ ਚਿਹਰੇ ਕਿਉਂ, ਨਵੇਂ ਚਿਹਰਿਆਂ 'ਚ ਟੈਲੈਂਟ ਨਹੀਂ ਆ, ਹੁਨਰ ਨਹੀਂ ਆ, ਬਹੁਤ ਕੁਛ ਪਿਆ ਪਿੰਡਾਂ 'ਚ। ਇਸ ਤਰ੍ਹਾਂ ਦੇ ਮੁੰਡੇ ਮਿਲਦੇ ਆ ਮੈਨੂੰ। ਅੱਜ ਇੱਕ ਪਿੰਡ 'ਚ 2-3 ਮੁੰਡੇ ਮਿਲੇ ਔਰ ਕਮਾਲ ਦੀ ਸਮਝ ਰੱਖਦੇ ਆ, ਇਤਿਹਾਸ ਨਾਲ ਜੁੜੇ ਹੋਏ ਨੇ, ਪਰ ਉਹ ਸਾਹਮਣੇ ਨਹੀਂ ਆਉਣਾ ਚਾਹੁੰਦੇ।
ਬਹੁਤ ਕੁਝ ਪਿਆ ਯਾਰ, ਹਰ ਬੰਦੇ ਦੇ ਅੰਦਰ ਦਰਦ ਪਿਆ ਪੰਜਾਬ ਨੂੰ ਲੈ ਕੇ। ਅਸੀਂ ਇਹ ਦਰਦ ਲੱਭਣ ਹੀ ਤੁਰੇ ਹਾਂ ਪੰਜਾਬ ਦਾ ਕਿ ਕਿੱਥੇ ਕਿੱਥੇ ਉਹ ਹੁਨਰ, ਉਹ ਟੈਲੈਂਟ, ਉਹ ਦਰਦ ਪਏ ਆ, ਤੇ ਉਹਨਾਂ ਲੋਕਾਂ ਨੂੰ, ਉਹਨਾਂ ਨੌਜਵਾਨਾਂ ਨੂੰ ਜੋੜ ਕੇ ਅਸੀਂ ਜ਼ਰੂਰ ਪੰਜਾਬ ਦੇ ਵਿੱਚ ਇੱਕ ਧਿਰ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਖੜ੍ਹੀ ਕਰਾਂਗੇ।
ਕਿੰਨੇ ਸਮੇਂ ਤੱਕ ਸੋਚਿਆ ਜਾ ਸਕਦਾ ਹੈ ਨਵੀਂ ਧਿਰ ਬਾਰੇ?
ਇਹ ਲੰਮਾ ਪਿੰਡ ਹੈ। ਪਹਿਲੀ ਗੱਲ ਤਾਂ ਹਰ ਪਿੰਡ ਜਾਵਾਂਗੇ ਪੰਜਾਬ ਦੇ ਵਿੱਚ। ਇਹ 2 ਸਾਲ 'ਚ ਪੂਰੇ ਹੁੰਦੇ ਨੇ, ਇੱਕ 3 'ਚ ਹੁੰਦੇ ਨੇ, ਇੱਕ 4 'ਚ ਹੁੰਦੇ ਨੇ। ਉਸ ਹਿਸਾਬ ਦੇ ਨਾਲ ਹੀ ਅਸੀਂ ਅੱਗੇ ਟੀਮਾਂ ਬਣਾ ਕੇ ਜ਼ਿਲ੍ਹਾ ਪੱਧਰਾਂ ਦੇ, ਜ਼ਿਲ੍ਹੇ ਪੱਧਰਾਂ ਦੇ ਉੱਤੇ, ਪਿੰਡ ਪੱਧਰਾਂ ਦੇ ਉੱਤੇ, ਤਾਂ ਉਸ ਤਰੀਕੇ ਨਾਲ ਹੀ ਅੱਗੇ ਬੰਦੇ ਚੁਣਾਂਗੇ।
ਜੀ ਲੱਖੇ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਸੋ ਮੇਰੇ ਨਾਲ lakha Singh Sidhana ਸੀ, ਜਿਨ੍ਹਾਂ ਦਾ ਇਹ ਵੀ ਕਹਿਣਾ ਹੈ ਕਿ ਇੱਕ ਮੌਕਾ ਸਾਨੂੰ ਵੀ ਦੇ ਕੇ ਦੇਖਿਆ ਜ਼ਰੂਰ ਜਾਵੇ। ਨਵੀਂ ਪਾਰਟੀ ਦੀ ਗੱਲ, ਇੱਕ ਨਵੀਂ ਖੇਤਰੀ ਪਾਰਟੀ ਦੀ ਗੱਲ lakha Singh Sidhana ਕਰਦੇ ਨੇ। ਕਹਿੰਦੇ ਨੇ ਕਿ ਜਿਹਦੇ ਵਿੱਚ ਚੰਗੇ ਲੋਕ ਜਿਹੜੇ ਆ ਉਹ ਕੋਈ ਕੋਈ ਵੀ ਹੋ ਸਕਦੇ ਆ, ਆਮ ਚਿਹਰੇ ਵੀ ਹੋ ਸਕਦੇ ਆ, ਜਿਹੜੇ ਚਿਹਰੇ ਚਰਚਿਤ ਨੇ ਉਹ ਵੀ ਹੋ ਸਕਦੇ ਆ, ਪਰ ਚੰਗੇ ਲੋਕ ਨਵੀਂ ਪਾਰਟੀ ਦੇ ਵਿੱਚ ਹੋਣਗੇ। ਨਵੀਂ ਪਾਰਟੀ ਦੀ ਗੱਲ ਜਿਹੜੀ ਆ lakha Singh Sidhana ਨੇ ਕੀਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਚਿਆ ਜਾ ਸਕਦਾ ਇੱਕ ਖੇਤਰੀ ਪਾਰਟੀ ਬਾਰੇ ਜਿਹੜੀ ਪੰਜਾਬ ਤੋਂ ਹੋਊਗੀ ਤੇ ਜਿਹੜੀ ਪੰਜਾਬ ਦੇ ਬਾਰੇ ਦੇ ਵਿੱਚ ਹੀ ਗੱਲਬਾਤ ਕਰੂਗੀ, ਪੰਜਾਬ ਦੇ ਮੁੱਦੇ ਜਿਹੜੇ ਹੈਗੇ ਆ ਉਹ ਉਠਾਏ ਜਾਣਗੇ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।